Humber West Park, 905 913 1555 number ਹੈ WhatsApp ਤੇ। ਬਾਈ ਜੀ, ਤੁਸੀਂ ਆ ਜਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਅਸੀਂ ਜੀ ਮੈਲਬੌਰਨ Australia ਤੋਂ ਬੋਲਦਾ, ਮੇਰਾ ਨਾਂ ਹੈਗਾ ਨੋਨੀ ਚਾਹਲ ਜੀ।
ਠੀਕ ਹੈ। ਹੂੰ ਹੂੰ
ਮੇਰਾ ਰਾਏਕੋਟ ਸ਼ਹਿਰ ਹੈ, ਮੇਰੀ ਸਾਰੀ ਫੈਮਿਲੀ ਕੈਨੇਡਾ 'ਚ ਰਹਿੰਦੀ, ਸਰੀ 'ਚ ਜੀ।
ਠੀਕ ਹੈ ਵੀਰ। ਹੂੰ ਹੂੰ
ਵੀਰੇ, ਮੈਂ ਇੱਕ ਗੱਲ ਕਰਨੀ ਸੀ, ਮੈਨੂੰ ਤੁਹਾਡਾ ਸ਼ੋਅ ਬਹੁਤ ਵਧੀਆ ਲੱਗਿਆ। ਮੈਂ ਇੱਕ ਗੱਲ ਕਰਨੀ ਸੀ, ਮੇਰੇ ਨਾਲ 2020 'ਚ ਮੈਂ ਵਿਆਹ ਕਰਕੇ ਆਇਆ ਸੀ ਇਆਲੀ ਕਲਾਂ ਦੀ ਕੁੜੀ ਨਾਲ, ਜੱਸੀ ਨਾਲ।
ਓਕੇ, ਇਆਲੀ ਕਲਾਂ।
ਉਹਦੇ ਮਾਂ ਪਿਓ ਹੈ ਨਹੀਂ ਸੀ ਜੀ, ਉਹਨੂੰ ਮੈਂ ਘਰ ਵੀ ਪਾ ਕੇ ਦਿੱਤਾ ਸੀ, 15 ਲੱਖ ਦਿੱਤਾ ਸੀ।
ਠੀਕ ਹੈ।
ਤੇ ਮੈਨੂੰ ਕਹਿੰਦੀ ਮੇਰਾ ਗੋਲਡ ਪਾਓ, ਮੈਂ ਉਹਨੂੰ 16 ਤੋਲੇ ਗੋਲਡ ਵੀ ਪਾਇਆ ਸੀ।
ਅੱਛਾ।
ਤੇ ਉਦੋਂ ਜੀ ਕੋਵਿਡ ਸ਼ੁਰੂ ਹੋ ਗਿਆ ਤੇ ਮੈਂ ਉਹਦਾ ਵੀਜ਼ਾ ਅਪਲਾਈ ਕੀਤਾ। ਮੈਨੂੰ ਕਹਿੰਦੀ ਵੇਟਰ ਵੀਜ਼ੇ ਤੇ ਤਾਂ ਮੈਂ ਆਉਣਾ ਨਹੀਂ, ਮੈਂ ਆਉਂਗੀ 309 ਵੀਜ਼ਾ ਹੁੰਦਾ Australia 'ਚ, ਪਾਰਟਨਰ ਵੀਜ਼ਾ, ਮੈਂ ਹੈਗਾ ਇੱਥੇ ਸਿਟੀਜ਼ਨ।
ਅੱਛਾ ਵੀਰ, ਇਆਲੀ ਕਲਾਂ ਜਿੱਥੇ ਦਾ ਮਨਪ੍ਰੀਤ ਇਆਲੀ ਮੰਤਰੀ, ਉਹ ਇਆਲੀ ਦੀ ਗੱਲ ਕਰ?
ਹਾਂ ਜੀ, ਉਹਨੇ ਮੈਨੂੰ ਧਮਕੀ ਵੀ ਦਵਾਈ ਸੀ ਮਨਪ੍ਰੀਤ ਇਆਲੀ ਤੋਂ ਵੀ ਜੇ ਤੂੰ ਇੰਡੀਆ ਆ ਗਿਆ ਤੂੰ ਸੁੱਕਾ ਨਹੀਂ ਮੁੜਦਾ।
ਉਹਨਾਂ ਨਾਲ ਗੱਲ ਕਰ ਲਵਾਂਗੇ, ਬੰਦਾ ਚੰਗਾ, ਇਦਾਂ ਨਹੀਂ ਉਹ ਕਰੇਗਾ। ਅੱਛਾ, ਫੇਰ ਤੁਹਾਡਾ ਉੱਥੇ ਹਾਂਜੀ, ਕਰੋ ਗੱਲ ਪੂਰੀ।
ਨਹੀਂ ਨਹੀਂ, ਹਾਂਜੀ।
ਹਾਂਜੀ।
ਤੇ ਉਦੋਂ ਬਾਅਦ ਜੀ ਜਦੋਂ ਮੈਂ ਇੱਥੇ ਬੁਲਾ ਲਈ, ਪਹਿਲਾਂ ਤਾਂ ਉਹਦਾ ਵੀਜ਼ਾ ਨਾ ਆਇਆ ਤੇ ਉਹ ਜਦੋਂ ਵੀਜ਼ਾ ਆ ਗਿਆ ਫਿਰ ਉਹ 4 ਮਹੀਨੇ ਹੋਰ ਡਿਲੇ ਕਰਤਾ। ਕਹਿੰਦੀ ਮੇਰੇ ਅਲਸਰ ਆ, ਮੈਨੂੰ ਡਾਕਟਰ ਨੇ ਕਿਹਾ ਤੂੰ ਟਰੈਵਲ ਨਹੀਂ ਕਰਨਾ।
ਅੱਛਾ। ਹੂੰ ਹੂੰ
ਮੈਂ ਚੱਲ ਜੀ ਮੰਨ ਗਿਆ, ਭੋਲਾ ਬੰਦਾ, ਚੱਲ ਮੈਂ ਮੰਨ ਗਿਆ। ਮੈਂ ਚਲਾਉਂਦਾ ਇੱਥੇ ਟਰਾਲਾ।
ਹੂੰ ਹੂੰ
ਮੇਰੀ ਹੈਗੀ ਪੇ ਵਧੀਆ ਇਨਕਮ $42 ਘੰਟੇ ਦੇ।
ਅੱਛਾ।
ਉਹ ਜੀ ਮੇਰੇ ਤੋਂ ਹਰ ਮਹੀਨੇ ਝੂਠ ਬੋਲ ਕੇ ਇਹ ਕਹਿ ਕੇ ਪੈਸੇ ਮੰਗਾਉਂਦੀ ਰਹੀ, ਕਹਿੰਦੀ ਮੇਰੇ ਅਲਸਰ ਆ, 18 ਲੱਖ ਰੁਪਈਆ ਉਹਨੇ 18 ਮਹੀਨਿਆਂ ਚ ਉਹ ਮੰਗਾ ਲਿਆ।
ਅੱਛਾ। ਹੂੰ।
ਤੇ ਜੀ ਮੈਂ ਜਦੋਂ ਇੱਥੇ ਆਈ ਮਿੰਨਤਾਂ ਮੁੰਨਤਾਂ ਕਰਕੇ ਮੈਂ ਸੱਦੀ, ਉਹ ਆਈ 31 ਜਨਵਰੀ 2022 ਨੂੰ।
ਹੂੰ ਹੂੰ ਹੂੰ
ਜਦੋਂ ਆਈ ਜੀ ਇੱਥੇ 20 ਦਿਨਾਂ ਬਾਅਦ ਹੀ, ਪਹਿਲਾਂ ਤਾਂ ਹੁਣ ਸਾਰ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਬੈੱਡ ਨਹੀਂ ਸਾਂਝਾ ਕਰਨਾ।
ਅੱਛਾ, ਇੱਥੇ ਆ ਕੇ ਕਹਿੰਦੀ ਹੈ। ਹੂੰ ਹੂੰ
ਹਾਂ, ਤੇ ਮੈਂ ਕਿਹਾ ਕਿਉਂ ਨਹੀਂ ਸਾਂਝਾ ਕਰਨਾ? ਕਹਿੰਦੀ ਬਈ ਬਸ ਮੈਂ ਤਾਂ ਨਹੀਂ ਕਰਨਾ ਜੀ। ਉਹ ਲੈਸਬੀਅਨ ਆ ਉਹ।
ਨਹੀਂ, ਪਰ ਇੰਡੀਆ 'ਚ ਸਾਂਝਾ ਕਰਦੀ ਸੀ ਬੈੱਡ?
ਉੱਥੇ ਮੈਂ ਧੱਕੇ ਨਾਲ ਕੀਤਾ। ਉੱਥੇ ਮੈਨੂੰ ਕਹਿੰਦੀ ਸੀ ਮੈਂ ਤੇਰੇ ਮਾਂ ਪਿਓ ਨੂੰ ਉਹਦੇ ਦਾਜ ਦੇ ਕੇਸ 'ਚ ਫਸਾ ਦੂੰਗੀ।
ਅੱਛਾ, ਤਾਂ ਤੁਹਾਨੂੰ ਉੱਥੇ ਵੀ ਬਾਹਲਾ ਨਹੀਂ ਸੀ ਬੁਲਾਉਂਦੀ, ਪਰ ਤੁਸੀਂ ਉਹਨੂੰ ਪੁਸ਼ ਕੀਤਾ, ਫੋਰਸ ਕੀਤਾ, ਤੇ ਉਸ ਤੋਂ ਬਾਅਦ ਜਦੋਂ ਇੱਥੇ ਆ ਗਈ ਤਾਂ ਉਹ ਕਹਿੰਦੀ ਵੀ
ਹਾਂ, ਫੋਰਸ ਵੀ ਜੀ ਦੱਸੋ, ਮੈਂ ਹੁਣ ਜਦੋਂ ਵਿਆਹ ਕਰਾਇਆ ਜੀ, ਮੇਰੀ ਵਾਈਫ ਆ, ਮੈਂ ਉਹਦੇ ਨਾਲ ਜਦੋਂ ਆਪਾਂ ਲਾਵਾਂ ਲਈਆਂ ਗੁਰੂ ਘਰ, ਮੈਂ ਕਿਹੜਾ ਉਹਦੇ ਨਾਲ ਧੱਕਾ ਕਰਨਾ ਸੀ?
ਹਾਂ, ਬਿਲਕੁਲ ਠੀਕ ਹੈ। ਹੂੰ ਹੂੰ
ਹਾਂ ਜੀ, ਪੱਕਾ ਵਿਆਹ ਕਰਾਇਆ, ਕੋਈ ਇੱਕ ਪੈਸਾ ਨਹੀਂ ਲਿਆ। ਮੈਨੂੰ ਕਹਿੰਦੀ 16 ਤੋਲੇ ਸੋਨਾ ਪਾ, 16 ਤੋਲੇ ਸੋਨਾ ਪਾਇਆ ਕੱਲੇ ਨੇ ਆਪਦੇ ਪਿਓ ਤੋਂ ਬਾਹਰੀ ਹੋ ਕੇ।
ਅੱਛਾ, ਜਦੋਂ ਇੱਕ ਸੈਕਿੰਡ, ਅੱਛਾ ਵੀਰ, ਜਦੋਂ ਤੁਸੀਂ ਇੰਡੀਆ ਸੀਗੇ ਤਾਂ ਤੁਸੀਂ ਧੱਕੇ ਨਾਲ ਕੁਝ ਵੀ, ਕਿੰਨਾ ਕਿੰਨਾ ਸਮਾਂ ਉਹਦੇ ਨਾਲ ਰਹੇ ਉਦੋਂ ਉਸ ਸਮੇਂ?
ਜੀ ਮੈਂ ਤਾਂ 10 ਦਿਨ ਰਿਹਾ ਉੱਥੇ। ਉਦੋਂ ਬਾਅਦ ਇੱਥੋਂ ਦੇ ਪ੍ਰਾਈਮ ਮਿਨਿਸਟਰ ਨੇ ਅਨਾਉਂਸ ਕਰਤਾ ਸੀ, ਕਹਿੰਦਾ ਬਈ ਤੁਸੀਂ ਆ ਜਾਓ Australia, ਨਹੀਂ ਅਸੀਂ ਫਲਾਈਟਾਂ ਬੰਦ ਕਰ ਦੇਣੀਆਂ।
ਇੱਕ ਸੈਕਿੰਡ, ਜਦੋਂ 10 ਅੱਛਾ।
ਮੈਨੂੰ ਪਤਾ Australia ਦੇ ਰੂਲ, ਇਹ ਤਾਂ ਬਿੰਦ ਚ ਲਾਉਂਦੇ ਆ ਸਾਰਾ ਕੁਝ ਕਰਨ ਨੂੰ।
ਓਕੇ, ਫਿਰ ਜਦੋਂ ਤੁਸੀਂ 10 ਦਿਨ ਉੱਥੇ ਰਹੇ, ਫਿਰ ਤੁਹਾਨੂੰ 10 ਦਿਨ ਠੀਕ ਰਹੀ ਹੈ ਜਾਂ ਇੱਕ ਅੱਧਾ ਦਿਨ ਹੀ ਠੀਕ ਰਹੀ ਤੁਹਾਡੇ ਨਾਲ ਉੱਥੇ ਵੀ?
ਨਹੀਂ ਨਹੀਂ ਜੀ, ਇੱਕ ਅੱਧਾ ਦਿਨ ਹੀ ਠੀਕ ਰਹੀ ਹੈ, ਬਾਅਦ ਚ ਤਾਂ ਮੈਨੂੰ ਮਾਰਨ ਵਾਲਿਆਂ ਕੋ ਕਹਿੰਦੀ ਸੀ ਮੈਂ ਕੋਈ ਜ਼ਹਿਰ ਖਾ ਕੇ ਮਰ ਜੂ, ਨਾਲੇ ਤੈਨੂੰ ਫਸਾ ਦੂੰ, ਨਾਲੇ ਤੇਰੇ ਪਿਓ ਨੂੰ ਫਸਾ ਦੂੰ।
ਤੇ ਫਿਰ ਤੁਸੀਂ ਉਹਨੂੰ ਬੁਲਾਇਆ ਕਾਹਤੇ ਇੱਥੇ ਜਦੋਂ ਇਦਾਂ ਦਾ ਉਹਦਾ ਆਪ?
ਮੈਂ ਜੀ ਬੁਲਾਇਆ ਤਾਂ ਸੀ, ਮੈਨੂੰ ਕਹਿੰਦੀ ਇੱਥੇ ਮੇਰੇ SSP ਨਾਲ ਸਿੱਧੇ ਸੰਬੰਧ ਆ, ਕਹਿੰਦੀ ਮੈਂ ਤੇਰੀ ਇੰਡੀਆ 'ਚ ਪ੍ਰਾਪਰਟੀ ਵੀ ਉਹ ਕਰ ਲੂੰਗੀ, ਬਈ ਇਹਨੇ ਮੈਨੂੰ ਵਿਆਹ ਕਰਾ ਕੇ ਧੋਖਾ ਦਿੱਤਾ, ਤੇਰੇ ਤੇ ਝੂਠਾ ਕੇਸ ਪਾ ਦੂੰ।
ਅੱਛਾ, ਤਾਂ ਫਿਰ ਤੁਸੀਂ ਇੱਥੇ ਮੰਗਵਾ ਲਈ, ਫਿਰ ਇੱਥੇ ਕਦੋਂ ਆਈ ਆ ਹੁਣ?
ਇੱਥੇ ਮੈਂ ਸੱਦ ਲਈ, ਮੈਂ ਕਿਹਾ ਜੀ ਜੇ ਚੱਲ ਜੇ ਸੁਧਰ ਗਈ ਤਾਂ ਠੀਕ ਹੈ, ਨਹੀਂ ਡਿਵੋਰਸ ਹੋ ਜਾਊਗਾ, ਇੱਥੇ ਮੇਰੇ ਕੋਲ ਲੀਗਲ ਪੇਪਰ ਤਾਂ ਬਣ ਜੂ।
ਹਾਂ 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 ਹਾਂ, ਠੀਕ ਹੈ। ਹੂੰ।
ਤੇ ਉਹ ਮੈਨੂੰ ਕੋਈ ਫਰਕ ਨਹੀਂ ਪੈਂਦਾ ਜੀ, ਇੱਥੇ ਨੋਟਿਸ ਲਗਾਉਣ ਤੁਰੀ ਫਿਰਦੀ, ਉਹ ਵਿੱਚ ਹੀ ਉਹ ਤੁਰੀ ਫਿਰੂ, ਇੱਥੇ ਤਾਂ ਕੰਮ ਕਰਕੇ ਖਾਣਾ ਜੀ।
ਨਹੀਂ, ਕਦੋਂ ਮੰਗਵਾਈ, ਕਿਹੜੇ ਮਹੀਨੇ, ਫਿਰ ਤੁਹਾਡੇ ਕੋਲ ਕਿਹੜੇ ਮਹੀਨੇ ਆਈ ਇੱਥੇ ਉਹ?
ਇਹ 2022 ਦੇ 31 ਤਰੀਕ ਨੂੰ ਆਈ ਹੈ ਜੀ।
ਤੇ ਫਿਰ ਜਦੋਂ 2022 ਦੀ 31 ਤਰੀਕ ਨੂੰ ਤੁਹਾਡੇ ਘਰੇ ਆਈ ਸਿੱਧੀ ਉੱਥੇ ਜਾਂ ਕਿਤੇ ਹੋਰ ਆਈ ਉਹ?
ਨਹੀਂ ਨਹੀਂ, ਏਅਰਪੋਰਟ ਤੇ ਆਈ ਸੀ ਜੀ। ਉਹ ਪੰਗਾ ਇਹ ਸੀਗਾ, ਇਹਨੇ ਜੂਨ ਦੇ ਵਿੱਚ PR ਪਾਉਣੀ ਸੀਗੀ।
ਓਕੇ। ਹੂੰ ਹੂੰ।
ਪੰਗਾ ਇਹ ਸੀ ਮੇਰੇ ਨਾਲ ਆਉਣਾ ਪੈਣਾ ਸੀ, ਮੇਰੇ ਸਾਈਨ ਚਾਹੀਦੇ ਸੀ PR ਲਈ।
ਤੇ ਤੁਹਾਡੇ ਨਾਲ ਫਿਰ ਉਸ ਵੇਲੇ ਤੁਹਾਡੇ ਘਰੇ ਹੀ ਚਲੀ ਗਈ ਜਿੱਥੇ ਤੁਸੀਂ ਰਹਿੰਦੇ ਸੀ?
ਹਾਂ, ਮੇਰੇ ਘਰੇ ਚਲੀ ਗਈ। ਮੈਨੂੰ ਕਹਿੰਦੀ ਮੈਨੂੰ 5-4 ਦਿਨ ਦੇ। ਮੈਂ ਕਿਹਾ ਕਿਉਂ, 2.5 ਸਾਲ ਹੋ ਗਏ ਵਿਆਹੀ ਨੂੰ, ਤੈਨੂੰ 5-400 ਦਿਨ ਕਾਹਦੇ ਦੇਵਾਂ ਮੈਂ? ਬਈ ਮੈਂ ਇੱਥੇ ਇਕੱਲਾ ਹੱਥ ਫੂਕਦਾ, ਰੋਟੀਆਂ ਬਣਾਉਣਾ।
ਨਹੀਂ, ਕਾਹਦੇ ਲਈ ਕਹਿੰਦੀ ਸੀ 4-5 ਦੇ?
ਕਹਿੰਦੀ ਮੈਨੂੰ ਹਜੇ ਮੈਂ ਕੰਫਰਟੇਬਲ ਨਹੀਂ ਹੈਗੀ ਤੇਰੇ ਨਾਲ। ਲੈ।
ਅੱਛਾ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਫਿਰ 4-5 ਦਿਨ ਦੇ ਵਿੱਚ ਤੁਸੀਂ ਕੁਛ ਤੁਹਾਨੂੰ ਹੱਥ ਨਹੀਂ ਲਾਉਣ ਦਿੱਤਾ ਉਹਨੇ, ਫਿਰ ਲਾਇਆ ਨਹੀਂ ਤੁਸੀਂ ਕੁਛ ਵੀ ਹੱਥ ਨਹੀਂ? ਹੂੰ।
ਹਾਂਜੀ, ਮੈਂ ਕੋਈ ਉਹ ਨਹੀਂ ਕੀਤਾ, ਮੈਨੂੰ ਪਤਾ Australia ਦੇ ਰੂਲ ਜੀ, ਇੱਥੇ ਵੀ ਆਪਾਂ ਕਿਸੇ ਨਾਲ ਧੱਕੇ ਨਾਲ ਕਰਦੇ ਹਾਂ ਤਾਂ ਆਪਣੇ ਤੇ ਕੇਸ ਬਣ ਜਾਂਦਾ।
ਕੇਸ ਪੈਂਦਾ। ਫਿਰ ਉਸ ਤੋਂ ਬਾਅਦ ਫਿਰ ਕੀ ਹੋਇਆ ਬਾਅਦ ਚ? ਫਿਰ ਤੁਹਾਡੇ ਕੋਲ ਚਲੇਗੀ ਜਾਂ ਉੱਥੇ ਰਹੀ?
ਉਹ ਬਾਅਦ ਚ ਜੀ ਇੱਥੇ ਆਰਨੇਤ ਲੱਗਿਆ ਸੀਗਾ 20 ਮਾਰਚ ਨੂੰ,
ਕੌਣ ਲੱਗਾ ਸੀ ਆਰੇ ਤੇ ਕੋਈ?
ਆਰਨੇਤ ਗਾਉਣ ਵਾਲਾ ਆਇਆ ਸੀਗਾ ਇੱਥੇ।
ਉਹ ਅੱਛਾ, ਮੈਂ ਕਿਹਾ ਖਰੇ ਕੋਈ ਆਰੇ ਤੇ ਲੱਗਾ ਸੀ ਆਰਨੇ ਤੇ ਜਿਹੜਾ ਕੋਈ ਗਾਉਣ ਵਾਲਾ, ਠੀਕ ਹੈ। ਤਾਂ ਉੱਥੇ ਉਹ ਓਕੇ, ਫਿਰ ਕੀ ਹੋਇਆ?
ਉਹ ਉਹਦੇ ਸੰਡੇ ਸੀਗਾ, ਮੈਂ ਇਹਨੂੰ ਆਖਿਆ ਮੇਰੇ ਕੱਪੜੇ ਪ੍ਰੈਸ ਕਰਦੇ ਵੀ ਆਪਾਂ ਚੱਲਦੇ ਆ ਦੋਨੇ ਜਾਣੇ, ਨਾਲੇ ਆਪਣੀ ਆਊਟਿੰਗ ਹੋ ਜੂਗੀ, ਤੂੰ ਕਹੇਂਗੀ ਮੈਂ ਘਰੇ ਬੈਠੀ ਆਂ ਉਹਦੇ ਦੀ ਆਈ ਹੈ। ਮੈਂ ਇਹਨੂੰ ਹੁਣ ਸਰ ਕੰਮ ਵੀ ਲੱਭ ਕੇ ਦਿੱਤਾ ਸੀ ਪੀਜ਼ਾ ਹੱਟ ਤੇ।
ਅੱਛਾ, ਠੀਕ ਹੈ।
ਮੈਨੂੰ ਕਹਿੰਦੀ ਲੈ, ਮੈਂ ਕਿਉਂ ਜਾਵਾਂ?
ਨਹੀਂ, ਜਦੋਂ ਤੁਸੀਂ ਕੰਮ ਲੱਭ ਕੇ ਦਿੱਤਾ, ਆਰਨੈਤ ਦੇ ਨਾਲ ਕੀ ਲੈਣ ਦੇਣ ਸੀਗਾ ਜਿਹੜਾ ਉਹ ਗਾਉਣ ਵਾਲਾ ਸੀ?
ਉਹ ਮੈਂ ਤਾਂ ਸੰਡੇ ਨੂੰ ਮੈਂ ਕਿਹਾ ਅੱਜ ਮੈਨੂੰ ਵੀ ਛੁੱਟੀ ਹੈ, ਤੈਨੂੰ ਵੀ ਛੁੱਟੀ ਹੈ, ਆਪਾਂ ਚੱਲਦੇ ਆ ਕੰਮ ਤੇ ਉੱਥੇ ਆਰਨੇ ਤੇ ਦੇਖਦੇ ਆ, ਬਹੁਤ ਇਕੱਠ ਹੋਊਗਾ।
ਅੱਛਾ।
ਮੈਨੂੰ ਕਹਿੰਦੀ ਤੂੰ ਹੀ ਜਾ ਵੜਾ, ਮੈਂ ਤਾਂ ਜਾਣਾ ਨਹੀਂ।
ਅੱਛਾ, ਉਹ ਦੇਖਣ ਨਹੀਂ ਗਈ ਉਹਨੂੰ ਤੇ ਤੁਸੀਂ ਫਿਰ ਇਕੱਲੇ ਚੱਲ ਗਏ।
ਹਾਂ, ਤੇ ਘਰੇ ਰਹਿ ਪਈ ਤੇ ਬਾਅਦ ਚ ਮੈਨੂੰ 2 ਵਜੇ ਫੋਨ ਕੀਤਾ, ਮੈਂ ਕਿਹਾ ਕਿਵੇਂ ਆ, ਠੀਕ ਹੈ, ਮੈਂ ਗਰੋਸਰੀ ਲਿਆਉਣਾ। ਕਹਿੰਦੀ ਹਾਂ ਠੀਕ ਹੈ, ਤੈਨੂੰ ਮੈਂ ਅੱਜ ਦੱਸੂ ਪੈਂਤਰਾ ਵੀ ਮੇਰੇ ਨਾਲ ਤੂੰ ਕਿਵੇਂ ਲੜੀਦਾ ਹੁੰਦਾ। ਮੈਂ ਕਿਹਾ ਕੀ ਦੱਸੇਗੀ?
ਅੱਛਾ, ਹਾਂ।
ਮੈਂ ਭਾਈ ਫੇਰ ਵੀ ਚੱਲ ਮੈਂ ਕਿਹਾ ਖਬਰਾਂ ਚਲੋ ਉਦਾਂ ਹੀ ਕਹਿੰਦੀ ਹੋਵੇ।
ਹੂੰ ਹੂੰ।
ਫੇਰ ਇਹਦੀ ਇੱਕ ਭੂਆ ਦਾ ਮੁੰਡਾ ਇੱਥੇ ਕਿਰਾਇਣਵਾਰ ਰਹਿੰਦਾ, ਉਹਦਾ ਨਾਂ ਹੈਗਾ ਲੱਕੀ ਸਿੱਧੂ।
ਅੱਛਾ। ਹੂੰ ਹੂੰ।
ਭਾਈ ਉਹਦੇ ਨਾਲ ਇਹਨੇ ਸਕੀਮ ਲੜਾ ਲਈ, ਕਹਿੰਦੀ ਵੀ ਆਪਾਂ ਇਹ ਤੇ ਇਹ ਸੱਚ ਬਾਜਵਾ ਇਮੀਗ੍ਰੇਸ਼ਨ ਵਾਲਿਆ ਉਹਨਾਂ ਦੇ ਜਾ ਕੇ ਆਈ ਆ ਵੀ ਮੈਂ ਨੋਨੀ ਤੋਂ ਬਿਨਾਂ PR ਕਿਵੇਂ ਹੋ ਸਕਦੀ ਹੈ।
ਵੀ ਤੁਹਾਡੇ ਤੋਂ ਬਗੈਰ ਕਿਵੇਂ PR ਲੈ ਸਕਦੀ ਉਹ ਮੁਲਕ ਦੇ ਵਿੱਚ, ਠੀਕ ਹੈ।
ਹਾਂ, ਇਹ ਜਦੋਂ ਇੱਥੇ ਆਈ ਸੀ ਮੈਨੂੰ ਕਹਿੰਦੀ ਆਪਦੇ ਮਾਂ ਪਿਓ ਤੋਂ ਜ਼ਮੀਨ ਦਾ ਠੇਕਾ ਲੈ, ਮੈਂ ਤਾਂ ਤੇਰੇ ਤਾਂ ਨਾ ਉਹ। ਭਾਈ ਮੈਂ 10 ਦਿਨਾਂ ਬਾਅਦ ਇੰਡੀਆ ਚਲੇ ਗਿਆ, ਪਰ ਮੇਰੇ ਮੰਮੀ ਡੈਡੀ ਹੁਣੀ ਵਿਚਾਰੇ ਇੰਨੇ ਸੌਫਟ ਆ, ਉਹਨਾਂ ਨੇ ਮੇਰਾ ਠੇਕਾ ਵੀ ਦੇਤਾ।
ਨਹੀਂ, ਜਦੋਂ ਇਹ ਤੁਹਾਡੇ ਕੋਲੇ ਆਈ, ਤੁਹਾਡੇ ਨਾਲ ਘਰੇ ਚਲ ਗਈ, ਤਾਂ ਉਦੋਂ ਬਾਅਦ ਤੁਹਾਡੇ ਕੋਲੇ ਰਹੀ ਕਿੰਨਾ ਸਮਾਂ ਹੈ?
ਇਹ ਜੀ 20 ਮਾਰਚ ਤੱਕ ਰਹੀ ਹੈ, ਇਹ 31 ਜਨਵਰੀ ਤੋਂ 20 ਮਾਰਚ ਤੱਕ ਰਹੀ ਆ।
31 ਜਨਵਰੀ ਤੋਂ 20 ਮਾਰਚ ਤੱਕ ਤੁਹਾਡੇ ਕੋਲੇ ਰਹਿ ਲਿਆ, ਫਿਰ 3-4 ਮਹੀਨੇ ਹੋ ਗਏ, 2 ਕੁ ਮਹੀਨੇ, ਦੋ।
ਹਾਂਜੀ, ਤੇ ਇਹ ਪਤਾ ਜੀ ਉਦੋਂ ਦੀ ਇਹ ਸਕੀਮਾਂ ਲਾਉਂਦੀ ਫਿਰਦੀ ਸੀ ਕਿਤੇ ਮੇਰੇ ਤੋਂ ਬਾਅਦ ਕਹਿੰਦੀ ਮੈਂ ਗੁਰਦੁਆਰੇ ਜਾਂਦੀ, ਇੱਥੇ ਹੋਪਰ ਕ੍ਰੋਸਿੰਗ ਗੁਰਦੁਆਰਾ ਸੇਰਜ ਰੋਡ ਦੇ ਉੱਤੇ,
ਅੱਛਾ ਅੱਛਾ, ਹੂੰ ਹੂੰ
ਉਹਦੇ ਨਾਲ ਹੀ ਬਾਜਵਾ ਇਮੀਗ੍ਰੇਸ਼ਨ ਵਾਲਿਆਂ ਨੇ ਨਵਾਂ ਜਿਹਾ ਘਰ ਲੈ ਕੇ ਉਹਦੇ ਵਿੱਚ ਆਪਦਾ ਦਫ਼ਤਰ ਖੋਲ੍ਹਿਆ 435 ਨੰਬਰ ਸੇਰਜ ਰੋਡ ਤੇ।
ਅੱਛਾ,
ਤੇ ਉਹਨਾਂ ਕੋਲੇ ਗਈ, ਉਹ ਮੁੰਡਾ ਗੁਰਦੀਪ ਆ, ਉਹ ਕਹਿੰਦਾ ਬਾਈ ਮੇਰੇ ਕੋਲੇ ਆਈ ਸੀ, ਕਹਿੰਦਾ ਪੁੱਛਦੀ ਸੀ ਮੈਂ ਨੋਨੀ ਤੋਂ ਬਿਨਾਂ PR ਕਿਵੇਂ ਲੈ ਸਕਦੀ ਹਾਂ।
ਠੀਕ ਹੈ, ਹੂੰ ਹੂੰ
ਕਹਿੰਦਾ ਵੀ ਉਹ ਕਹਿੰਦੇ ਅਸੀਂ ਇਲੀਗਲ ਕੰਮ ਨਹੀਂ ਕਰਦੇ। ਕਹਿੰਦਾ ਮੈਂ ਡੱਕਰਤੀ, ਕਹਿੰਦਾ ਸਾਲੀ ਐਡੀ ਢੀਠ ਦੇਖੀ, ਚਾਰੇ ਪਾਸੇ ਗੇੜੇ ਦਿੰਦੀ ਰਹੀ ਸਾਡੇ ਘਰ ਦੇ। ਕਹਿੰਦਾ ਮੈਂ ਬਾਹਰ ਨਿਕਲ ਗਿਆ, ਮੈਂ 000 ਤੇ ਕਾਲ ਕਰਦਾ, ਕਹਿੰਦਾ ਫੇਰ ਭੱਜੀ।
ਅੱਛਾ, ਉੱਥੇ ਘਰ ਦੇ ਗੇੜੇ ਦਿੰਦੀ ਰਹੀ ਉੱਥੇ, ਠੀਕ ਹੈ, ਹੂੰ ਹੂੰ
ਹਾਂ, ਐਡੀ ਉਹ ਆ। ਤੇ ਭਾਈ ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ।
ਨਹੀਂ, ਫਿਰ ਉਸ ਤੋਂ ਬਾਅਦ ਦੇ ਵਿੱਚ ਉਹ ਚਲੇ ਜਾਂਦੀ, ਕਿੱਥੇ ਚਲੇ ਜਾਂਦੀ ਫਿਰ ਜਦੋਂ ਮਾਰਚ ਚਲੇ ਗਈ ਉਹ?
ਉਹ ਜੀ ਜਿੱਦੇ ਨੇ ਰਾਤ ਨੂੰ ਕੰਪਲੇਂਟ ਕਰਕੇ ਮੇਰੇ ਤੇ, ਜਿੱਦੇ ਆਰਨੇ ਤੇ ਲੱਗਾ, ਰਾਤ ਨੂੰ 1 ਵਜੇ ਉੱਠੀ, ਮੇਰੇ ਮੂੰਹ ਤੇ ਘਰੂਟ ਮਾਰਤੇ, ਪੁਲਿਸ ਵਾਲਿਆਂ ਨੂੰ ਪਾਕਿਸਤਾਨੀ ਨਾਲ ਰਹਿੰਦੇ ਉਹਨਾਂ ਤੋਂ ਕਾਲ ਕਰਾਤੀ ਵੀ ਮੇਰੇ ਤੇ ਵਾਇਲੈਂਸ ਕ੍ਰੀਏਟ ਕੀਤਾ।
ਅੱਛਾ, ਠੀਕ ਹੈ, ਆਪਦੇ ਘਰੂੰਡ ਜਿਹੜੇ ਮੂੰਹ ਤੇ ਆਪ ਮਾਰ ਲਿਆ ਉਹਨੇ, ਨਾ ਤੁਹਾਡਾ ਲਾਤਾ।
ਨਾ ਨਾ, ਮੇਰੇ ਮੂੰਹ ਤੇ ਮਾਰੇ ਸੁੱਤੇ ਪਏ ਸੋਫੇ ਤੇ।
ਅੱਛਾ, ਤੁਹਾਡੇ ਘਰੂੰਡ ਮਾਰਤੇ ਉਹਨੇ, ਠੀਕ ਹੈ। ਤਾਂ ਫਿਰ ਪੁਲਿਸ,
ਹਾਂ, ਮੇਰਾ ਮੂੰਹ ਪਾੜਤਾ ਤੇ ਮੈਂ ਸੋਫਿਆਂ ਦੇ ਵਿੱਚ ਸੁੱਤਾ ਪਿਆ ਸੀ। ਉਹਦੇ ਇੰਡੀਆ ਤੇ ਪਾਕਿਸਤਾਨ ਦਾ ਮੈਚ ਚੱਲਦਾ, ਮੈਂ ਸੌ ਗਿਆ। ਮੈਂ ਕਿਹਾ 5 ਵਜੇ ਮੈਂ ਉੱਠ ਕੇ ਕੰਮ ਤੇ ਜਾਣਾ ਟਰੱਕ ਤੇ।
ਫਿਰ ਜਦੋਂ ਪੁਲਿਸ ਆਈ ਫਿਰ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਮੈਂ ਇੱਥੇ ਪੁਲਿਸ ਆਈ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਜੀ ਇਹ ਕਰਦੀ 20 ਦਿਨ ਤਾਂ ਹੋਏ ਇਹਨੂੰ ਆਈ ਨੂੰ, 25 ਦਿਨ, ਮੈਂ ਕਿਹਾ ਇਹਨੂੰ PR ਚਾਹੀਦਾ, ਇਹਨੇ ਕੋਰਟ ਦੇ ਆਰਡਰ ਲੈਣੇ ਆ ਮੇਰੇ ਤੋਂ।
ਓਕੇ, ਹੂੰ।
ਪਰ ਪੁਲਿਸ ਵਾਲੇ ਸਾਲੇ ਕਿਸੇ ਦੀ ਸੁਣਦੇ ਹੀ ਨਹੀਂ।
ਅੱਛਾ, ਉਹਨਾਂ ਨੇ ਵੀ ਤੁਹਾਡੀ ਸੁਣੀ ਨਹੀਂ, ਠੀਕ। ਫਿਰ ਕੀ ਕੀਤਾ ਤੁਹਾਨੂੰ?
ਹਾਂ, ਉਹਨਾਂ ਨੇ ਇੱਕ ਤਰੀਕ ਪਾਤੀ, ਕਹਿੰਦੇ ਕੋਰਟ ਚ ਆ ਜੀ। ਮੈਂ ਕੋਰਟ ਚਲਿਆ ਗਿਆ, ਇਹ ਤਾਂ ਆਈ ਨਹੀਂ। ਫਿਰ ਭਾਈ 6 ਮਹੀਨੇ ਬਾਅਦ ਫੇਰ ਤਰੀਕ ਪੈ ਗਈ, ਕਹਿੰਦੇ ਕੋਰਟ ਚ ਆ ਜਿਓ। ਇਹ ਕਹਿੰਦੇ ਇੰਟਰਵੈਂਸ਼ਨ ਆਰਡਰ ਚਾਹੀਦੇ। ਮੈਂ ਕਿਹਾ ਮੈਂ ਤਾਂ ਦੇਣੇ ਨਹੀਂ।
ਨਹੀਂ, ਕੋਰਟ ਦੇ ਵਿੱਚ ਤੁਹਾਨੂੰ ਕਿਵੇਂ ਪੁਲਿਸ ਵਾਲੇ ਸੱਦ ਕੇ ਚਲੇ ਗਏ? ਕੋਈ ਚਾਰਜ ਲਾਤਾ ਕਿਸੇ ਦੇ ਤੁਹਾਡੇ ਜਾਂ ਉਹਦੇ ਤੇ?
ਮੇਰੇ ਤੇ ਚਾਰਜ ਇਹਨੇ ਲਵਾਤਾ, ਕਹਿੰਦੀ ਮੈਨੂੰ ਮਾਰਦਾ ਸੀ।
ਓਕੇ, ਫਿਰ ਉਹੀ ਕਹਿ ਰਿਹਾ, ਫਿਰ ਤੁਹਾਡੇ ਚਾਰਜ ਲੱਗ ਗਿਆ ਤਾਂ ਉਹਨਾਂ ਨੇ ਕਿਹਾ ਕੋਰਟ ਡੇਟ ਪੈ ਗਈ ਤੁਹਾਡੀ ਫਿਰ। ਓਕੇ,
ਹਾਂ, ਮੈਨੂੰ ਭਾਈ ਕੋਰਟ 'ਚ ਸੱਦ ਲਿਆ ਤੇ ਮੈਂ ਜੱਜ ਦੇ ਉੱਥੇ ਹੋ ਗਿਆ ਤੇ ਉੱਥੇ ਇਹ ਤਾਂ ਆਈ ਨਹੀਂ, ਦੂਜੀ ਤਰੀਕ ਤੇ ਆਈ। ਕਹਿੰਦੀ ਇਹਨੇ ਸਾਤੋਂ ਦੋਨਾਂ ਲਾਇਰਾਂ ਨੇ ਪੁੱਛਿਆ ਵੀ ਤੁਸੀਂ ਇਕੱਠੇ ਰਹਿਣਾ? ਮੈਂ ਕਿਹਾ ਜੀ ਮੈਂ ਵੀ ਨਹੀਂ ਰਹਿਣਾ। ਇਹ ਕਹਿੰਦੀ ਮੈਂ ਵੀ ਨਹੀਂ ਰਹਿਣਾ।
ਅੱਛਾ, ਹੂੰ ਹੂੰ
ਤੇ ਮੈਂ ਕਿਹਾ ਇਹਨੂੰ, ਮੈਂ ਕਿਹਾ ਮੈਨੂੰ ਵੀ ਇਹ ਤੋਂ ਖਤਰਾ ਵੀ ਇਹਨੇ ਮੇਰੇ ਸਕ੍ਰੈਚ ਮਾਰੇ ਮੂੰਹ ਤੇ।
ਨਹੀਂ, ਜਦੋਂ ਇੱਕ ਸੈਕਿੰਡ, ਇੱਕ ਸੈਕਿੰਡ, ਹਾਂ, ਇੱਕ ਸੈਕਿੰਡ ਨੋਨੀ, ਨਹੀਂ ਇੱਕ, ਅੱਛਾ ਬਾਈ ਜੀ, ਇੱਕ ਸੈਕਿੰਡ।
ਮੈਂ ਪਿਛਲੇ 18 ਸਾਲਾਂ ਤੋਂ ਜੀ ਇੱਥੇ ਟੈਕਸ ਭਰਦਾ।
ਜਦੋਂ ਤੁਹਾਡੇ ਘਰੇ ਪੁਲਿਸ ਆਈ ਆ, ਚਾਰਜ ਤੁਹਾਡੇ ਤੇ ਲਵਾਤਾ, ਉਦੋਂ ਬਾਅਦ ਫਿਰ ਤੁਹਾਡੇ ਘਰੋਂ ਚਲੇ ਜਾਂਦੀ ਆ ਉਹ ਜਾਂ ਤੁਹਾਨੂੰ ਘਰ ਚੋਂ ਕੱਢਿਆ ਜਾਂਦਾ ਉਸ ਵੇਲੇ?
ਮੈਨੂੰ ਘਰੋਂ ਕੱਢਤਾ, ਉਹਨੂੰ ਉਹਦੇ ਭੂਆ ਦਾ ਮੁੰਡਾ 1 ਮਿੰਟ 'ਚ ਆ ਗਿਆ ਕਰੈਨਬਰਨ ਤੋਂ। ਸਾਡੇ ਘਰ ਤੋਂ 1.5 ਕਿਲੋਮੀਟਰ, ਸੌਰੀ 150 ਕਿਲੋਮੀਟਰ, ਸੌਰੀ 1.5 ਘੰਟੇ ਦੀ ਡਰਾਈਵ ਆ ਕਰੈਨਬਰਨ ਬੈਰਬੀ ਤੋਂ।
ਅੱਛਾ, ਉੱਥੋਂ ਉਹ ਆ ਗਿਆ ਇਹਨੂੰ ਚੱਕਣ ਆਪਦੀ ਭੂਆ ਦੀ ਕੁੜੀ ਨੂੰ।
ਉਹ ਦੇਖੋ ਜੀ, ਜੇ ਉਹ ਬੰਦਾ 1 ਮਿੰਟ 5 ਮਿੰਟਾਂ ਦੇ ਵਿੱਚ ਸਾਡੇ ਘਰੇ ਆ ਗਿਆ, 1.5 ਘੰਟੇ ਦੀ ਬਾਟ 5 ਮਿੰਟਾਂ 'ਚ ਕਿਵੇਂ ਕਵਰ ਹੋ ਜੂ?
ਅੱਛਾ, ਉਹਦਾ ਪਹਿਲਾਂ ਪਲਾਨਿੰਗ ਸੀਗਾ ਵੀ ਤੂੰ ਨੇੜੇ ਆਣ ਕੇ ਬਹਿ ਜਾ ਤੇ ਮੈਂ ਪੁਲਿਸ ਕਾਲ ਕੀਤੀ।
ਹਾਂ, ਇੱਕ ਗੱਲ ਮੈਂ ਸੱਚ ਵਿੱਚੋਂ ਹੋਰ ਮਿਸ ਹੋ ਗਈ ਮੇਰੀ ਗੱਲ।
ਹਾਂ ਹਾਂ
ਸਾਡੀ 20 ਫਰਵਰੀ ਨੂੰ ਮੈਰਿਜ ਐਨੀਵਰਸਰੀ ਸੀਗੀ, ਅਸੀਂ ਬੈਰਬੀ, ਸੌਰੀ ਟਾਰਨੇਟ ਵਿੱਚ ਰੈਸਟੋਰੈਂਟ ਦੇ ਵਿੱਚ ਪਾਰਟੀ ਕੀਤੀ। ਮੈਂ ਤਾਂ ਮੰਨਦਾ ਨਹੀਂ ਸੀ, ਇਹ ਕਹਿੰਦੀ ਮੈਂ ਤਾਂ ਤਾਂ ਉਹ ਕਰੂੰਗੀ, ਤੂੰ ਉਹ ਕਰ, ਆਪਾਂ ਨੂੰ ਇਮੀਗ੍ਰੇਸ਼ਨ ਲਈ ਪੇਪਰ ਚਾਹੀਦੇ ਆ।
ਅੱਛਾ, ਠੀਕ ਹੈ, ਵੀ ਉਹ ਪੇਪਰਾਂ ਦੀ। ਅੱਛਾ, ਜਦੋਂ ਮੁੰਡਾ ਆਇਆ ਕਜ਼ਨ ਇਹਦਾ, ਤੇ ਤੁਹਾਨੂੰ ਕੀ ਲੱਗਦਾ ਵੀ ਕਜ਼ਨ ਨਾਲ ਕੋਈ ਚੱਕਰ ਹੈ ਜਾਂ ਵੈਸੇ, ਕਿਉਂਕਿ ਅੱਜ ਕੱਲ੍ਹ ਹਾਂਜੀ, ਓਕੇ, ਠੀਕ ਹੈ।
ਨਹੀਂ, ਚੱਕਰ ਨਹੀਂ ਹੈਗਾ ਵੀਰੇ। ਇੱਕ ਹਫ਼ਤੇ ਪਹਿਲਾਂ ਮੈਂ ਇਹਦੇ ਕਜ਼ਨ ਨੂੰ ਕੰਪਲੇਂਟ ਕੀਤੀ। ਮੈਂ ਕਿਹਾ ਵੀਰੇ, ਜਦੋਂ ਮੈਂ ਇਹ ਕੁੜੀ ਦੇਖੀ ਸੀ, ਮੈਂ ਸੋਨੂੰ ਮਿਲਿਆ ਸੀਗਾ ਮੈਲਬੌਰਨ ਦੇ ਵਿੱਚ।
ਅੱਛਾ, ਠੀਕ ਹੈ। ਹੂੰ ਹੂੰ
ਮੈਂ ਕਿਹਾ ਇਹਨਾਂ ਨੇ ਮੈਨੂੰ ਤੁਹਾਡਾ ਨੰਬਰ ਦਿੱਤਾ ਵੀ ਤੁਸੀਂ ਆਖਿਆ ਮੇਰੇ ਮਾਮੇ ਦੀ ਕੁੜੀ ਹੈ, ਸਾਡੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਕੱਲ੍ਹ ਨੂੰ ਗੱਲਬਾਤ ਆ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਜੀ ਮੈਨੂੰ ਕੁੜੀ ਸਹੀ ਚਾਹੀਦੀ ਹੈ, ਨਾ ਮੈਂ ਰੁਪਈਆ ਲਿਆ ਨਾ ਹੀ ਅਸੀਂ ਲੈਣਾ ਕਿਸੇ ਨੇ, ਸਾਡੀ ਸਾਰੀ ਫੈਮਿਲੀ ਕੈਨੇਡਾ 'ਚ ਆ, ਮੈਂ ਪੈਸੇ ਕੀ ਕਰਨੇ।
ਹੂੰ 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 ਠੀਕ ਹੈ। ਹੂੰ ਹੂੰ
ਤੇ ਇੱਥੇ ਸਾਡੀ ਕੈਨੇਡਾ ਦੀ ਫੈਮਿਲੀ ਆ, ਸਾਡੇ ਇੱਕ ਗਰੋਸਰੀ ਸਟੋਰ ਵੀ ਹੈ ਮੇਰੇ ਭਰਾ ਦਾ ਇੱਥੇ।
ਅੱਛਾ, ਠੀਕ ਹੈ। ਹੂੰ ਹੂੰ
ਤੇ ਜੀ ਜਦੋਂ ਇਹ ਇਦਾਂ ਹੋਈ, ਉਹਦੇ ਭਾਈ ਉਹਦੇ ਇਹ ਆਪਦੀ ਭੂਆ ਦੀ ਕੁੜੀ ਦੇ ਨਾਲ ਚਲੀ ਗਈ ਕਰੈਨਬਰਨ।
ਨਹੀਂ ਨਹੀਂ, ਇੱਕ ਸੈਕਿੰਡ, ਫਿਰ ਉਸ ਤੋਂ ਬਾਅਦ ਇੱਕ ਆਪਾਂ ਛੱਡੋ, ਆਪਾਂ ਨਾ ਇੱਕ ਮਿੰਟ, ਫਿਰ ਜਦੋਂ ਉਹ ਲੜਕੀ ਤੁਸੀਂ ਤੁਹਾਡੇ ਤੇ ਚਾਰਜ ਲੱਗ ਜਾਂਦਾ, ਤੁਹਾਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਤੇ ਉਹ ਮੁੰਡਾ ਕੁੜੀ ਨੂੰ ਲੈ ਜਾਂਦਾ ਆਪਦੇ ਘਰੇ, ਉਹਦਾ ਕਜ਼ਨ ਹੈ ਨਾ, ਉੱਥੇ ਲੈ ਜਾਂਦਾ।
ਹਾਂਜੀ
ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਕੀ ਹੁੰਦਾ ਹੈਗਾ? ਫਿਰ ਕੀ ਗੱਲਬਾਤ ਹੁੰਦੀ ਉਹ ਕੁੜੀ ਨਾਲ ਜਾਂ ਉਹਦੇ?
ਹਾਂ ਹਾਂਜੀ, ਫਿਰ ਜਦੋਂ ਮੈਨੂੰ ਪੁਲਿਸ ਵਾਲੇ ਕਹਿੰਦੇ ਘਰੇ ਨਾ ਵੜੀਂ, ਰੈਂਟ ਉਹਦਾ ਘਰ ਦਾ ਮੈਂ ਦਿੰਦਾ ਸੀ $1477 ਕੱਲਾ।
ਅੱਛਾ, ਠੀਕ ਹੈ। ਹੂੰ
ਤੇ ਫਿਰ ਭਾਈ 5 ਦਿਨਾਂ ਬਾਅਦ ਜਦੋਂ ਮੇਰੀ ਤਰੀਕ ਪਈ, 6 ਦਿਨਾਂ ਬਾਅਦ ਮੈਂ ਜੱਜ ਦੀ ਪਰਮਿਸ਼ਨ ਨਾਲ ਘਰੇ ਵੜਿਆ।
ਅੱਛਾ, ਵੀ ਤੁਸੀਂ ਆਪਣੇ ਘਰੇ ਵੜ ਗਏ ਤਾਂ ਉਹ ਚਲੇ ਗਈ ਸੀ ਆਪਦੇ ਕਜ਼ਨ ਉਸ ਵੇਲੇ।
ਉਹ ਮੈਂ ਤਾਂ ਗੱਡੀ 'ਚ ਸੌਂਦਾ ਰਿਹਾ 7 ਦਿਨ।
ਅੱਛਾ, ਉਹ
ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਮੈਂ ਕਿਹਾ ਮੇਰੇ ਕੋਲ ਖਾਣ ਨੂੰ ਰੋਟੀ ਨਹੀਂ, ਕਹਿੰਦੇ ਗੁਰਦੁਆਰੇ ਜਾ ਵੜਾ ਲੈ।
ਮੋਰੋ ਕਹਿੰਦੇ ਹੈ ਤੁਹਾਡਾ ਘਰ, ਤੁਹਾਡਾ ਸਾਰਾ ਕੁਝ, ਤੁਹਾਨੂੰ ਘਰੋਂ ਕੱਢਤਾ, ਦੇਖੋ ਹੈ।
ਆਹੋ, ਮੈਂ ਸਿਟੀਜ਼ਨ ਬੰਦਾ, ਉਹ 20 ਦਿਨ ਆ ਕੇ ਮੈਨੂੰ ਘਰੋਂ ਕੱਢਤਾ, ਰੈਂਟ ਮੈਂ ਪੇ ਕਰਦਾ, ਬੌਂਡ ਮੈਂ ਦਿੱਤਾ।
ਨਹੀਂ, ਪਰ ਉਹਨੇ ਤੁਸੀਂ ਉਹਦੇ ਮਾਰਿਆ ਨਹੀਂ? ਜਿੱਦਣ ਗਾਉਣ ਵਾਲੇ ਦਾ ਸ਼ੋਅ ਵੇਖ ਕੇ ਆਏ ਹੋ ਤੁਸੀਂ, ਤੇ ਤੁਸੀਂ ਉਹਦੇ ਕੋਈ ਮਾੜਾ ਮੋਟਾ ਮਾਰਿਆ ਸੀਗਾ ਜਾਂ ਕੁਛ ਵੀ ਨਹੀਂ ਉਹਨੇ?
ਨਾ ਜੀ ਨਾ ਜੀ, ਮੈਨੂੰ Australia 'ਚ ਰਹਿੰਦੇ ਨੂੰ ਇੰਨੇ ਸਾਲ ਹੋ ਗਏ, ਮੈਂ ਕਿਸੇ ਨੂੰ ਟੱਚ ਹੀ ਨਹੀਂ ਕੀਤਾ।
ਅੱਛਾ, ਫਿਰ ਉਸ ਤੋਂ ਬਾਅਦ ਤੁਹਾਡਾ ਕੇਸ ਵੀ ਕਿੱਥੇ ਚਲੇ ਗਿਆ? ਫਿਰ ਡ੍ਰੌਪ ਹੋ ਗਿਆ ਚਾਰਜ ਤੁਹਾਡੇ ਤੋਂ?
ਮੇਰੇ ਤੇ ਲੱਗ ਗਿਆ ਭਾਈ, ਫਿਰ ਤਰੀਕਾਂ ਪਈਆਂ ਇਹਨੂੰ, ਇਹ ਤਾਂ ਫਿਰ ਵਿੱਚੋਂ ਉਹਦੇ ਨਿਕਲ ਗਈ। ਉਦੋਂ ਬਾਅਦ ਫਿਰ ਮੈਂ ਕੇਸ ਜਿੱਤ ਗਿਆ, ਮੇਰਾ ਉਹ ਤੇ ਲੱਗ ਗਿਆ $22,000 ਲੱਗ ਗਿਆ ਮੈਨੂੰ ਕਲੀਅਰੈਂਸ ਲੈਣ ਤੇ ਵੀ ਮੈਂ ਕੁਛ ਨਹੀਂ ਕਿਹਾ। ਪੁਲਿਸ ਵਾਲੇ ਕਹਿੰਦੇ ਸਾਡੇ ਕੋਲ ਤਾਂ ਕੋਈ ਪ੍ਰੂਫ ਹੈ ਨਹੀਂ। ਫਿਰ ਕੋਰਟ ਦੇ ਵਿੱਚ ਮੇਰਾ ਕੇਸ ਹੋ ਗਿਆ ਡਿਸਮਿਸ
ਅੱਛਾ, ਠੀਕ ਹੈ।
ਤੇ ਮੈਂ ਉਹ ਕੇਸ ਗਿਆ ਜਿੱਤ।
ਹੂੰ ਹੂੰ
ਉਹ ਮੇਰਾ ਲਾਇਰ ਹੀ ਬੇਕਾਰ ਸੀ, ਨਹੀਂ ਮੈਂ ਉਹਦੇ ਸਾਰੇ ਪੈਸੇ ਕਲੇਮ ਕਰਨੇ ਸੀ ਵੀ ਤੁਸੀਂ ਮੇਰੇ ਤੇ ਝੂਠਾ ਕੇਸ ਪਾਇਆ, ਮੇਰੇ ਇੰਨੇ ਪੈਸੇ ਖਰਾਬ ਹੋਏ, ਮੇਰਾ ਟਾਈਮ ਖਰਾਬ, ਮੇਰੇ ਪੈਸੇ ਰਿਵਰਸ ਕਰੋ।
ਨਹੀਂ, ਅੱਛਾ, ਹੁਣ ਇਹਨੂੰ ਗੱਲ ਨੂੰ 2 ਸਾਲ ਹੋ ਗਏ ਨੇ ਮੈਨੂੰ ਲੱਗਦਾ ਹਨਾ, ਹੁਣ ਤਾਂ ਟੋਟਲ ਕਿੰਨਾ?
ਇਹ ਹਾਂਜੀ, ਫੇਰ ਇਹਨੇ ਜੀ ਡਿਵੋਰਸ ਅਪਲਾਈ ਕਰਤਾ, ਮੈਨੂੰ ਸੰਮਣ ਆ ਗਏ ਘਰੇ, ਮੇਰਾ ਡਿਵੋਰਸ ਹੋ ਗਿਆ।
ਓਕੇ। ਹੂੰ ਹੂੰ
ਇੱਕ ਸਾਲ ਦਾ ਸੈਪਰੇਸ਼ਨ ਭਾਲ ਦਿੰਦੇ ਆ ਨਾ ਜੀ।
ਹੂੰ ਹੂੰ
ਇਹਨੇ ਇੱਕ ਦਿਨ ਨੀ ਉੱਤੇ ਪੈਣ ਦਿੱਤਾ, ਇਹਨੇ ਸੰਮਣ ਭੇਜਤੇ ਮੇਰੇ ਘਰੇ ਤੇ ਭਾਈ ਮੈਂ ਸਾਈਨ ਕਰਤੇ। ਮੈਂ ਤਾਂ ਸੌਖਾ ਹੀ, ਮੈਂ ਕਿਹਾ ਚੱਲ ਮੈਂ ਖਹਿੜਾ ਸੁੱਟੂ ਸਾਲੀ ਗੰਦ ਤੋਂ।
ਹੂੰ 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 ਹੂੰ
ਤੇ ਜੀ ਮੈਂ ਸਾਈਨ ਕਰਤੇ ਚੁੱਪ ਕਰਕੇ। ਉਸ ਤੋਂ ਬਾਅਦ ਫਿਰ ਇਹਦਾ ਮੇਰੇ ਲੀਚ ਇੱਕ ਨਾਂ ਪਵਾਇਆ ਵਾ ਸੀਗਾ। ਫਿਰ ਮੇਰੇ ਸਾਲੀ ਜੀ ਨੇ ਬੀ ਕੈਟ ਚ ਕੰਪਲੀਟ ਕਰਤੀ। ਬੀ ਕੈਟ ਪਤਾ ਤੁਹਾਨੂੰ?
ਨਹੀਂ, ਮੈਨੂੰ ਨਹੀਂ ਪਤਾ ਉਹ ਕੀ ਆ, ਬੀ ਕੈਟ ਕੀ ਆ? ਹਾਂ, ਹੂੰ ਹੂੰ
ਉਹ ਬੀ ਕੈਟ Australia ਵਿੱਚ ਮੈਲਬੌਰਨ 'ਚ ਸੰਸਥਾ, ਜੇ ਤੁਹਾਡੇ ਨਾਲ ਕੋਈ ਧੱਕਾ ਕਰਦਾ ਤੁਸੀਂ ਉਹਦੇ ਵਿੱਚ ਕੰਪਲੇਂਟ ਕਰ ਦਿਓ, ਫ੍ਰੀ ਕੇਸ ਲੜਦੇ ਗੌਰਮੈਂਟ ਵੱਲੋਂ।
ਅੱਛਾ, ਠੀਕ ਹੈ। ਫਿਰ ਉਹਨਾਂ ਨੇ ਇਹਦਾ ਕੇਸ ਲੜਿਆ।
ਉਹਨਾਂ ਨੇ ਦੋ ਤਰੀਕਾਂ ਪਈਆਂ, ਮੈਂ ਦੋਨਾਂ ਤੇ ਨਹੀਂ ਗਿਆ, ਮੈਨੂੰ ਪਤਾ ਸੀਗਾ ਮੇਰੇ ਨਾਂ ਤੇ ਲਈ ਜਾਓ। ਉਹਨਾਂ ਨੇ ਮੈਨੂੰ ਨੋਟਿਸ ਭੇਜਤਾ ਵੀ ਤੂੰ ਘਰ ਟਰਮੀਨੇਟ ਕਰ ਦੇ।
ਅੱਛਾ, ਠੀਕ ਹੈ। ਹੂੰ ਹੂੰ
ਇਹਦਾ ਨਾਂ ਕੱਢਤਾ ਲੀਚ ਉਹਨਾਂ ਨੇ।
ਅੱਛਾ, ਇਹ ਕੁੜੀ ਦਾ ਨਾਮ ਕੀ ਆ, ਕੀ ਫਰਸਟ ਤੇ ਲਾਸਟ ਟਾਈਮ, ਇਹਦੇ ਬਾਪ ਦਾ ਨਾਮ ਕੀ, ਪਿੰਡ ਕੀ ਆ, ਪੂਰਾ ਦੱਸੋਗੇ ਮਾੜਾ ਜਿਹਾ?
ਹਾਂਜੀ, ਇਹਦਾ ਨਾਂ ਹੈਗਾ ਜਸਵੀਰ ਕੌਰ ਜੱਸੀ।
ਜਸਵੀਰ ਕੌਰ ਜੱਸੀ। ਕੋਈ ਲਾਸਟ ਨੇਮ ਹੈਗਾ ਜਾਂ ਜੱਸੀ ਯੂਜ਼ ਕਰਦੀ ਹੈ?
ਜੱਸੀ ਇਹਦਾ ਭੰਗੂ ਆ ਜੀ ਸਰਨੇਮ।
ਅੱਛਾ, ਭੰਗੂ ਸਰਨੇਮ ਹੋ ਗਿਆ। ਤੇ ਕਿਹੜਾ ਪਿੰਡ ਹੈ ਇਹਦਾ?
ਇਹਦੇ ਪਾਸਪੋਰਟ ਤੇ ਨਹੀਂ ਨਾਂ ਹੈਗਾ ਭੰਗੂ, ਕੱਲੀ ਜਸਵੀਰ ਕੌਰ ਹੈ ਇਹਦਾ ਨਾਂ, ਉਹ ਇਹਨੂੰ ਜੱਸੀ ਕਹਿੰਦੇ ਆ ਪਿੰਡ 'ਚ।
ਅੱਛਾ, ਠੀਕ। ਕਿਹੜਾ ਪਿੰਡ ਕਿਹੜਾ ਸੀਗਾ?
ਇਹ ਆਲੀ ਕਲਾਂ ਜੀ, ਆਲੀ ਕਲਾਂ ਗੁਰਦੁਆਰਾ ਥੜਾ ਸਾਹਿਬ ਦੇ ਕੋਲੇ ਘਰ ਹੈ ਇਹਨਾਂ ਦਾ।
ਓਕੇ, ਠੀਕ ਹੈ। ਤੇ ਹੁਣ ਤੁਹਾਡੇ ਇੱਥੇ ਆਉਣ ਦਾ ਕੀ ਰੀਜ਼ਨ ਹੈ ਵੀ ਕੀ ਤੁਹਾਨੂੰ ਕਿਹੜੀ ਹੈਲਪ ਦੀ ਲੋੜ ਹੈ ਹੁਣ?
ਮੇਰਾ ਰੀਜਨ ਹੈ ਜੀ, ਅੱਜ ਤੋਂ ਮੈਨੂੰ 10 ਦਿਨ ਪਹਿਲਾਂ ਗੁਰਦੁਆਰਾ ਸਾਹਿਬ ਟੱਕਰ ਗਈ ਨਾਨਕਸਰ ਠਾਠ ਦੇ ਵਿੱਚ।
ਹਾਂਜੀ, ਠੀਕ ਹੈ। ਹੂੰ ਹੂੰ
ਉੱਥੇ ਮੈਂ ਇਹਨੂੰ ਸਾਰਿਆਂ ਦੇ ਸਾਹਮਣੇ ਖੜੀ ਕਰ ਲਿਆ, ਸਾਰਿਆਂ ਨੂੰ ਆਖਿਆ, ਮੈਂ ਕਿਹਾ ਵੀ ਲੰਗਰ ਖਾਣਾ ਬੰਦ ਕਰੋ, ਇੱਕ ਮਿੰਟ ਮੇਰੀ ਗੱਲ ਸੁਣੋ।
ਅੱਛਾ, ਉੱਥੇ ਲੰਗਰ ਹਾਲ 'ਚ ਹੀ ਪਾ ਲਿਆ ਰੌਲਾ, ਗੁੱਡ।
ਹਾਂ, ਮੈਂ ਰੌਲਾ ਪਾ ਲਿਆ, ਮੈਂ ਕਿਹਾ ਆਹ ਖੜੀ ਹੈ ਜਨਾਨੀ, ਮੇਰੇ 'ਚ ਕੋਈ ਕਸੂਰ ਹੋਇਆ ਮੇਰਾ ਸਿਰ ਕਲਮ ਕਰ ਦਿਓ, ਗੁਰਦੁਆਰੇ ਉਹਨੂੰ ਬੈਨ ਕਰ ਦਿਓ।
ਅੱਛਾ ਜੀ। ਹੂੰ ਹੂੰ
ਮੈਂ ਕਿਹਾ ਉਹ ਪਿਆ ਗੁਰੂ ਗ੍ਰੰਥ ਸਾਹਿਬ, ਮੈਂ ਸਿਰ ਤੇ ਚੱਕਦਾ ਨਹੀਂ ਕਿ ਇਹਨੂੰ ਕਹ ਤੂੰ ਚੱਕ।
ਠੀਕ ਹੈ। ਹੂੰ ਹੂੰ
ਇਹਨੇ ਮੇਰੇ ਪੈਸੇ ਦੇਖੋ ਕਿਵੇਂ ਖਾਦੇ।
ਅੱਛਾ। ਹੂੰ ਹੂੰ ਕਿੰਨੇ ਪੈਸੇ ਖਾ ਗਈ?
ਇਹਨੇ ਮੇਰੇ ਤੋਂ ਮੰਗਿਆ 25 ਲੱਖ ਰੁਪਈਆ ਵਿਆਹ ਕਰਾਉਣ ਦਾ।
ਅੱਛਾ, ਪਹਿਲੋਂ ਕਹਿੰਦੀ ਵੀ ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਤਾਂ 25 ਲੱਖ ਰੁਪਈਆ ਤੇ ਰਿਸ਼ਵਤ ਲਈ ਸੀ ਤੁਹਾਡੇ ਕੋਲ ਵਿਆਹ ਕਰਾਉਣ ਦੀ।
ਮੇਰੀ ਗੱਲ ਸੁਣੋ, ਮੈਂ ਸਾਰੀ ਗੱਲ ਸੱਚੀ ਹੋਊ, ਜੇ ਮੇਰੀ ਇੱਕ ਗੱਲ ਵੀ ਝੂਠ ਹੋਈ ਮੇਰੇ ਤੇ ਕੇਸ ਪਾ ਦਿਓ ਤੁਸੀਂ।
ਅੱਛਾ, ਨਹੀਂ, 25 ਲੱਖ ਰੁਪਈਏ 'ਚ ਵਿਆਹ ਕਰਾਇਆ ਤੁਸੀਂ, ਬਾਏ ਕੀਤੀ 25 ਲੱਖ?
ਨਹੀਂ ਦੱਸੋ, ਮੈਂ ਭਾਈ ਮੈਲਬੌਰਨ ਤੋਂ ਚਲਿਆ ਗਿਆ ਇੰਡੀਆ, ਮੈਨੂੰ ਸਾਡੇ ਪਿੰਡ ਦਾ ਹੀ ਆ ਕੋਈ ਵਿਹੜੇ ਵਾਲਾ, ਉਹਨੇ ਇਹਦੀ ਫੋਟੋ ਦਿਖਾਈ ਤੇ ਮੈਨੂੰ ਕਹਿੰਦੇ ਆਹ ਕੁੜੀ ਆਲੀ ਕਲਾਂ ਦੀ, ਮਾਂ ਬਾਪ ਹੈ ਨਹੀਂ, ਤਾਇਆ ਹੀ ਪਰਵਰਿਸ਼ ਕਰਦਾ, ਤਾਈ ਵੀ ਹੈ ਨਹੀਂ।
ਅੱਛਾ।
ਦੋ ਭੈਣਾਂ, ਇੱਕ ਆਲੀ ਕਲਾਂ ਵਿਆਹੀ ਵੀ, ਇੱਕ ਦੁਰਾਹੇ ਵਿਆਹੀ ਆ।
ਅੱਛਾ। ਹੂੰ ਹੂੰ
ਮੈਂ ਭਾਈ ਜੀ ਚਲੋ ਦੇਖ ਲਿਆ ਸਾਡਾ ਇਹ, ਜਦੋਂ ਇਹਦਾ ਤਾਇਆ ਕਹਿੰਦਾ ਤੇਰੇ ਮੰਮੀ ਡੈਡੀ ਨਾਲ ਗੱਲ ਕਰੇ, ਮੇਰੇ ਮੰਮੀ ਡੈਡੀ ਹੁਣੀ ਚੱਲਦੇ ਸੀ, ਕਹਿੰਦੇ ਵੀ ਕਿਤੇ ਹੋਰ ਨਾ ਠੱਗੀ ਹੋ ਜੇ, ਉਹ ਕਹਿੰਦੇ ਵੀ ਤੂੰ ਆਪ ਹੀ ਦੇਖ ਲੈ। ਉਹ ਵੀ ਸਿਆਣੇ ਸੀ ਜੀ, ਮੈਂ ਉਹਨਾਂ ਦੀ ਗੱਲ ਮੰਨੀ ਨਹੀਂ, ਪਰ ਸਿਆਣੇ ਬੰਦੇ ਸਿਆਣੇ ਹੀ ਹੁੰਦੇ।
ਹੂੰ ਹੂੰ
ਭਾਈ ਜੀ ਮੈਂ ਆਪਦੀ ਮਰਜ਼ੀ ਨਾਲ, ਇਹ ਮੈਨੂੰ ਕਹਿੰਦੀ ਜੇ ਰੋਕ ਕਰਨੀ ਹੈ ਤਾਂ ਮੈਨੂੰ ਫਿਰ 15 ਲੱਖ ਕੈਸ਼ ਦੇ।
ਅੱਛਾ, ਕਮਾਲ ਹੋ ਗਈ। ਜਦੋਂ ਮੈਂ ਤਾਂ ਹੈਰਾਨ ਆ ਵੀ ਤੁਸੀਂ ਪਹਿਲਾਂ ਹੀ ਵਿਆਹ ਹੀ ਕਿਵੇਂ ਕਰ ਲਿਆ, ਜਿਹੜੀ ਪਹਿਲਾਂ ਹੀ ਪੈਸੇ ਮੰਗੀ ਜਾਂਦੀ ਹੈ ਫਿਰ।
ਉਹ ਨਹੀਂ ਨਹੀਂ, ਉਹ ਜੀ ਜਿਵੇਂ ਕਹਿੰਦੇ ਨੇ ਇਸ਼ਕ ਹੋ ਗਿਆ, ਇਸ਼ਕ ਹੋ ਗਿਆ ਮੈਨੂੰ।
ਅੱਛਾ, ਅਟੈਚਮੈਂਟ ਹੋ ਗਈ ਮਿਲਣ ਤੋਂ ਬਗੈਰ ਹੀ, ਹੈਂ?
ਹਾਂ, ਮੈਨੂੰ ਲੱਗੀ ਸੋਹਣੀ, ਇਸ਼ਕ ਹੋ ਗਿਆ।
ਉਹ ਅੱਛਾ, ਫਿਰ ਉਹਦੇ ਚ ਫਸ ਗਿਆ। ਫਿਰ ਪਹਿਲੋਂ ਪੈਸੇ ਮੰਗਣ ਲੱਗ ਪਈ, ਜੇ ਮੰਗਣੀ ਕਰਾਉਣੀ ਤੈਨੇ ਵਿਆਹ ਦੇ 25 ਲੱਖ ਹੈ।
ਤੇ ਫਿਰ ਤੁਹਾਨੂੰ ਮੈਨੂੰ ਹੋਰ ਗੱਲ ਦੱਸਾਂ, ਫਿਰ ਮੇਰੇ ਕੋਲ 10,000 ਆਸਟ੍ਰੇਲੀਅਨ ਡਾਲਰ ਸੀਗਾ।
ਹਾਂ ਹਾਂ।
ਉਹ ਭਾਈ ਇਹਨੇ ਮੈਨੂੰ ਘਰੇ ਸੱਦ ਲਿਆ, ਕਹਿੰਦੀ ਨਾਲੇ ਤੂੰ ਘਰ ਦੇਖ ਜੀ, ਨਾਲੇ ਤੂੰ ਪੈਸੇ ਦੇ ਜਾ। ਵੀ ਜੀ ਮੈਂ 10,000 ਡਾਲਰ ਆਸਟ੍ਰੇਲੀਅਨ ਇਹਨਾਂ ਦੇ ਘਰੇ ਦੇ ਆਏ ਆ।
$1000 ਦੇਤਾ ਉਦੋਂ, ਠੀਕ ਹੈ। ਹੂੰ।
10,000, 10,000।
$10,000 Australia ਦਾ, ਅੱਛਾ, ਵਾਓ। ਹੂੰ ਹੂੰ।
ਹਾਂ, ਉਸ ਤੋਂ ਬਾਅਦ ਜੀ ਫਿਰ ਮੈਨੂੰ ਇਹ ਪੈਸੇ ਮੰਗਣ ਲੱਗੀ, ਕਹਿੰਦੀ ਵੀ ਦੂਜੇ 10 ਲੱਖ ਰੁਪਇਆ ਰਹਿ ਗਿਆ, ਉਹ ਕਦੋਂ ਦੇਂਗਾ?
ਅੱਛਾ।
ਮੈਂ ਕਿਹਾ ਮੈਨੂੰ ਟਾਈਮ ਦੇ, ਤੂੰ ਕਿਹੜਾ ਝੋਨਾ ਵੇਚਿਆ
ਹਾਂ ਹਾਂ ਹਾਂ।
ਜੀ। ਮੈਨੂੰ ਟਾਈਮ ਦਿੱਤਾ। ਮੈਂ ਕਹਿੰਦੀ ਸਾਡੇ ਘਰ ਦੇ ਵਿਚਾਰੇ ਚੰਗੇ ਸੀ, ਉਹਨਾਂ ਨੂੰ ਮੈਂ 25 ਲੱਖ ਰੁਪਈਆ ਭੇਜਿਆ ਸੀਗਾ ਇੱਥੋਂ Australia ਤੋਂ।
ਹੂੰ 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 ਹੂੰ।
ਉਹਨਾਂ ਤੋਂ ਮੈਂ ਲੈ ਲਿਆ, ਉਹਨਾਂ ਨੇ ਮੈਨੂੰ ਦੇਤਾ। ਇਹ ਆਪਦੇ ਤਲਵੰਡੀ ਇਹਦੀ ਭੂਆ ਵਿਆਹੀ ਵੀ ਉੱਥੇ ਜਾਂਦੇ, ਇਹਨੂੰ ਮੁੱਲਾਪੁਰ ਗੱਡੀ ਦੇ ਵਿੱਚ ਇਹਨੂੰ ਤੇ ਇਹਦੇ ਤਾਏ ਨੂੰ ਮੈਂ 10 ਲੱਖ ਰੁਪਈਆ ਦਿੱਤਾ।
ਅੱਛਾ, ਠੀਕ ਹੈ। ਹੂੰ ਹੂੰ
ਉਦੋਂ ਬਾਅਦ ਜੀ ਫਿਰ ਚਲੋ ਮੇਰੀ ਰੋਕ ਹੋ ਗਈ, ਅਸੀਂ ਰੋਕ ਹੋ ਗਏ, ਮੈਂ 6 ਮਹੀਨੇ ਇੱਥੇ ਆ ਗਿਆ, ਮੈਲਬੌਰਨ ਆ ਗਿਆ।
ਹੂੰ ਹੂੰ ਹੂੰ।
ਫਿਰ ਮੈਂ ਗਿਆ ਫਰਵਰੀ ਦੇ ਵਿੱਚ। ਫਰਵਰੀ ਦੇ ਵਿੱਚ ਮੈਂ ਆਪਦੇ ਮੇਰੇ ਮੰਮੀ ਡੈਡੀ ਹੁਣੀ ਆ ਗਏ, ਅਸੀਂ ਵਿਆਹ ਕਰਿਆ ਸਾਰਾ,
ਅੱਛਾ।
ਕੋਰਟ ਮੈਰਿਜ ਕਰੀ। ਮੈਂ ਇਹਨੂੰ ਆਖਿਆ ਚੱਲ ਮੈਂ ਤੇਰਾ ਵਿਜ਼ਟਰ ਵੀਜ਼ਾ ਲਾ ਦੇਣਾ, Australia ਵਾਲੇ ਨਾਲ ਹੀ ਦੇ ਦਿੰਦੇ ਆ ਸਿਟੀਜ਼ਨ ਦੀ ਸਪਾਊਸ ਨੂੰ।
ਨਹੀਂ, ਜਿਹੜਾ ਵਿਆਹ ਤੁਸੀਂ ਕੀਤਾ, ਵਿਆਹ ਚੰਗਾ ਹਾਲ 'ਚ ਕੀਤਾ, ਧੂਮ ਧਾਮ ਨਾਲ ਕੀਤਾ?
ਨਹੀਂ ਨਹੀਂ, ਚੰਗਾ ਹਾਲ ਚ ਕੀਤਾ, ਲੁਧਿਆਣੇ ਰੈਸਟੋਰੈਂਟ ਚ।
ਕੋਈ ਗਾਉਣ ਵਾਲਾ ਵੀ ਸੱਦਿਆ ਸੀ ਜਾਂ ਵੈਸੇ ਹੀ ਉਦਾਂ ਹੀ ਡੀਜੇ ਤੇ?
ਨਹੀਂ ਨਹੀਂ, ਆਰਕੈਸਟਰਾ ਸੀਗੀਆਂ ਜੀ।
ਅੱਛਾ, ਉਹ ਸੱਦ ਲਈਆਂ, ਅੱਛਾ ਠੀਕ ਹੈ। ਫਿਰ ਉਸ ਤੋਂ ਬਾਅਦ 25,
ਹਾਂ, 100 125 ਬੰਦਾ ਮੇਰੇ ਵੱਲੋਂ ਸੀ, 100 125 ਇਹਦੇ ਵੱਲੋਂ ਸੀ।
ਨਹੀਂ, ਜਿਹੜਾ 25 ਲੱਖ ਰੁਪਈਆ ਫਿਰ ਤੁਸੀਂ ਦਿੱਤਾ ਉਹਨੂੰ ਹੌਲੀ ਹੌਲੀ ਕਰਕੇ, ਹੈਂ, ਵਿਆਹ ਤੋਂ ਪਹਿਲਾਂ?
ਨਹੀਂ ਨਹੀਂ, 25 ਲੱਖ ਨਹੀਂ ਦਿੱਤਾ, 15 ਲੱਖ ਰੁਪਈਆ ਨੂੰ ਹੋ ਗਿਆ 10,000 ਉਹ ਤੇ 10 ਲੱਖ ਕੈਸ਼।
ਅੱਛਾ, ਵੀ 20 ਲੱਖ ਰੁਪਈਆ ਹੋ ਗਿਆ ਉਹਨੂੰ ਦੇਤਾ ਜਿਹੜਾ।
ਨਹੀਂ ਨਹੀਂ, 15 ਲੱਖ ਹੀ ਹੋਇਆ ਜੀ, 10 ਲੱਖ 10,000 ਡਾਲਰ ਦਾ ਉਦੋਂ ਇੰਡੀਆ ਦੀ ਕਰੰਸੀ ਸੀਗੀ 5.5।
ਓਕੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਫਿਰ ਤੁਸੀਂ 15 ਲੱਖ ਰੁਪਈਆ ਦੇ ਕੇ ਫਿਰ ਤੁਹਾਡੇ ਨਾਲ ਇਹਨੇ ਲਾਵਾਂ ਲੈ ਲਈਆਂ ਕੁੜੀ ਨੇ, ਹੈਂ, 15 ਲੱਖ 'ਚ।
ਹਾਂਜੀ ਹਾਂ, ਹਾਂਜੀ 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 ਹਾਂਜੀ।
ਤੇ ਜਿਹੜਾ ਹਾਲ ਦਾ ਖਰਚਾ, ਵਿਆਹ ਦਾ ਖਰਚਾ, ਸਾਰਾ ਕੁਝ ਉਹ ਕਿਹਨੇ ਕੀਤਾ ਸਾਰਾ?
ਉਹ ਇਹਨੇ ਉਹ ਵੀ ਜੀ ਕੀ ਕੀਤਾ, ਇੱਕ ਲੰਡੂ ਜਿਹਾ ਪੈਲਸ ਸੀ, ਕਹਿੰਦੇ ਸਾਨੂੰ ਸ਼ਰਾਬ ਤਾਂ ਲਾਓ ਨਹੀਂ ਨਾ ਸਾਡੇ ਕਿਸੇ ਰਿਸ਼ਤੇਦਾਰ। ਉਹ ਤਾਂ ਚੱਲ ਜੀ ਮੈਂ ਵੀ ਨਹੀਂ ਮੰਨਦਾ, ਮੇਰੇ ਮੰਮੀ ਡੈਡੀ ਦਾ ਅੰਮ੍ਰਿਤ ਛਕਿਆ ਸੀ ਵੀ ਨਹੀਂ ਸ਼ਰਾਬ ਤਾਂ ਪੀਂਦੇ।
ਅੱਛਾ, ਵੀ ਕਿੰਨਾ ਖਰਚਾ ਆ ਗਿਆ ਹੋਊਗਾ ਕੁੜੀ ਦਾ ਵਿਆਹ ਤੇ ਹਾਲ ਲੈ ਕੇ ਸਾਰਾ ਕੁਝ?
ਵੱਧ ਤੋਂ ਵੱਧ ਜੀ 4 4.5 ਲੱਖ ਰੁਪਈਆ ਖਰਚਾ ਆਇਆ ਹੋਊ।
ਅੱਛਾ, ਚਲੋ 5 ਲੱਖ ਆ ਗਿਆ ਤੇ ਫੇਰ ਵੀ ਤੁਹਾਡਾ ਉਹ ਖਾ ਗਈ ਕਿੰਨਾ, 15 ਲੱਖ, 10 ਲੱਖ ਰੁਪਇਆ ਖਾ ਗਈ ਉੱਤੋਂ ਹੋਰ ਉਹ ਫਿਰ ਉਹਦੇ ਕੋਲੇ।
ਹਾਂ, 10 ਲੱਖ ਉਹ ਬਣਾ ਗਈ। ਉਸ ਤੋਂ ਬਾਅਦ ਸੁਣੋ ਮੇਰੀ ਗੱਲ, ਉਦੋਂ ਬਾਅਦ ਜਦੋਂ ਵਿਆਹ ਹੋ ਗਿਆ, ਚਲੋ ਜੀ ਚੱਲ ਮੈਂ ਇੱਧਰ ਆ ਗਿਆ, ਮੈਨੂੰ ਕਹਿੰਦੀ ਵੇਟਰ ਤਾਂ ਲਾਈ ਨਾ, ਮੈਂ ਲਾਇਆ ਬਣਾ।
ਹੂੰ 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 ਹੂੰ
ਇੱਥੇ ਆ ਕੇ ਮੈਂ 15 ਜੂਨ 2020 ਨੂੰ ਇਹਦਾ 309 ਵੀਜ਼ੇ ਦੀ ਫਾਈਲ ਲਾਤੀ।
ਹੂੰ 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 ਹੂੰ।
ਉਹਦਾ ਪ੍ਰੋਸੀਜਰ ਸੀਗਾ ਉਦੋਂ 8 ਤੋਂ 10 ਮਹੀਨੇ ਦਾ,
ਅੱਛਾ,
ਬਟ ਉਹ ਕੋਵਿਡ ਤੋਂ ਬਾਅਦ ਉਹ 14 ਮਹੀਨਿਆਂ ਬਾਅਦ ਵੀਜ਼ਾ ਅਪਰੂਵ ਹੋਇਆ।
ਠੀਕ ਹੈ। ਹੂੰ ਹੂੰ।
ਜਦੋਂ ਮੈਨੂੰ ਆਖਿਆ ਮੈਂ ਕਿ ਹੁਣ ਆ ਜਾ ਵੀ ਮੈਂ ਅਲੱਗ ਘਰ ਲੈ ਲੈਣਾ, ਅੱਗੇ ਮੈਂ ਮੁੰਡਿਆਂ ਨਾਲ ਰਹਿਣਾ, ਮੈਂ ਟਰੱਕ ਚਲਾਉਣਾ, ਵੀ ਮੈਂ ਸਾਰਾ ਸਮਾਨ ਸੱਪਾ ਲੈ ਲੈਣਾ, ਤੂੰ ਆ ਜਾ। ਕਹਿੰਦੀ ਨਾ ਜੀ, ਮੈਨੂੰ ਤਾਂ ਡਾਕਟਰ ਨੇ ਕਿਹਾ ਤੇਰੇ ਅਲਸਰ ਆ, ਤੂੰ ਤਾਂ ਜਾਣੀ। ਸੜੀ ਜੀ ਆਲਟੋ ਇਹਦੇ ਕੋਲ ਉਹ ਲਈ ਫਿਰਦੀ ਹੁੰਦੀ ਸੀ।
ਉੱਥੇ ਇੰਡੀਆ 'ਚ ਹੈ, ਠੀਕ ਹੈ। ਅੱਛਾ, ਫਿਰ ਉਸ ਤੋਂ ਬਾਅਦ ਅੱਛਾ ਇਹ ਜਿਹੜਾ ਲੈ ਵੀ ਕਲੀ ਆਪਾਂ ਛੇਤੀ ਕਰੀਏ ਵੀ ਜਦੋਂ ਤੁਸੀਂ ਲਾਮਾ ਲੈ ਕੇ 10 ਦਿਨ ਉਹਦੇ ਕੋਲੇ ਰਹੋ ਤੇ ਧੱਕੇ ਨਾਲ ਤੁਸੀਂ ਉਹਨਾਂ ਰਿਲੇਸ਼ਨ ਬਣਾ ਲਿਆ, ਹੈ ਨਾ, ਬਣ ਗਿਆ ਤੁਹਾਡੇ।
ਹਾਂਜੀ ਹਾਂਜੀ
ਫਿਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਇੱਥੇ ਆ ਗਏ, ਫਿਰ ਤੁਹਾਡੇ ਕੋਲ ਪੈਸੇ ਮੰਗੀ ਗਈ ਵੀ ਪੈਸੇ ਦਿਓ ਮੈਨੂੰ, ਪੈਸੇ ਦਿਓ। ਫਿਰ ਬਾਅਦ ਚੋਂ ਟੋਟਲ ਪੈਸੇ ਆਉਣ ਤੱਕ ਕਿੰਨੇ ਪੈਸੇ ਦੇ ਦਿੱਤੇ ਤੁਸੀਂ ਉਹਨੂੰ ਤੁਹਾਡੇ ਕੋਲੇ ਪਹੁੰਚਣ?
ਹਾਂਜੀ, 15 ਲੱਖ ਉਹ,
ਹਾਂ ਹਾਂ।
16 ਤੋਲੇ ਸੋਨਾ ਕਿੰਨੇ ਦਾ ਹੋ ਗਿਆ?
ਚਲੋ 16 ਕਿਲੋ ਸੋਨਾ ਹੋ ਗਿਆ, 15 ਲੱਖ ਕੈਸ਼ ਦੇਤਾ, ਠੀਕ ਹੈ। ਹੂੰ ਹੂੰ।
ਤੇ ਫਿਰ ਜੀ ਇਹਨੇ 1 ਲੱਖ ਰੁਪਈਆ ਉਹ ਮੰਗਾਈ ਗਈ, ਮੇਰੇ ਅਲਸਰ ਆ, ਟੀਕੇ ਲਵਾਉਣੇ ਆ 99 ਲੱਖ ਦੇ, ਕਹਿੰਦੀ ਮਹੀਨੇ ਦੇ ਟੀਕੇ ਲੱਗਦੇ ਆ। ਉਹ ਦੇਖ ਲਾ 15 16 18 ਮਹੀਨੇ ਉਹ ਨਹੀਂ ਆਈ, 18 ਲੱਖ ਰੁਪਈਆ ਉਹ ਹੋ ਗਿਆ।
ਓ ਹੋ ਹੋ ਹੋ, ਇਹ ਤਾਂ ਬਾਈ ਤੇਰੇ ਬਹੁਤ ਮੋਟਾ ਟਾਂਕਾ ਲਾ ਗਈ। ਅੱਛਾ, ਫੇਰ ਇੱਥੇ ਆ ਗਈ ਇੱਥੇ।
ਮੈਂ ਕਹਿੰਦਾ 60 ਲੱਖ ਚ ਰਗੜ ਗਈ ਜੀ ਮੈਨੂੰ।
ਅੱਛਾ, ਜਿਹੜਾ ਮਨਪ੍ਰੀਤ ਵਾਲੀ ਆ ਹੁਣ ਉਹਦਾ ਦੱਸੋ ਵੀ ਉਹਨੇ ਤੁਹਾਨੂੰ ਕਿਹੜੇ ਵੇਲੇ ਧਮਕੀ ਦਿੱਤੀ, ਕਾਲ ਕੀਤੀ ਉਹਨੇ ਜਾਂ ਐਵੇਂ ਕਿਸੇ
ਉਹਨੇ ਮੈਨੂੰ ਇਹ ਧਮਕੀ ਦਵਾਈ ਕਿਸੇ ਬੰਦੇ ਤੋਂ, ਮੇਰੇ ਕੋਲ ਹੁਣ ਉਹਦਾ ਨੰਬਰ ਹੈ ਨਹੀਂ, ਕਹਿੰਦਾ ਬਾਈ ਜੇ ਤੂੰ ਸਾਡੇ ਪਿੰਡ ਦੀ ਕੁੜੀ ਨੂੰ ਤੰਗ ਕਰੇਗਾ ਅਸੀਂ ਤੇਰਾ ਆ ਕਰਾ ਦਿਆਂਗੇ ਕੰਮ ਜਿਹਾ।
ਅੱਛਾ, ਠੀਕ ਹੈ। ਕੰਮ ਜਾਂ ਕੀ ਮਤਲਬ ਮੌਤ?
ਕਹਿੰਦਾ ਤੂੰ ਇੰਡੀਆ ਜਾਣ ਜੋਗਾ। ਮੈਂ ਹੁਣ ਭਾਈ ਇੰਡੀਅਨ ਐਮਬੈਸੀ 'ਚ ਮੈਂ OCI apply ਕੀਤੀ ਸੀ, ਮੈਂ ਇੰਡੀਅਨ ਐਮਬੈਸੀ 'ਚ ਕੰਪਲੇਂਟ ਕਰਤੀ ਇਹਦੀ।
ਅੱਛਾ, ਠੀਕ ਹੈ। ਹੂੰ।
ਮੇਰੀ ਆਲਰੇਡੀ ਜੀ ਸੱਚ ਹਾਂ ਕੰਪਲੇਂਟ ਕਰੀ ਵੀ NRI ਥਾਣੇ ਦੇ ਵਿੱਚ 2020 ਦੇ ਵਿੱਚ ਸਾਰੇ ਪੇਪਰ ਵਰਕ ਸੈਂਡ ਕਰਕੇ,
ਅੱਛਾ, ਠੀਕ ਹੈ, ਠੀਕ ਹੈ।
ਜਿਹੜੇ ਮੈਂ ਇੱਥੋਂ ਪੈਸੇ ਨਹੀਂ ਭੇਜੇ ਸੀਗੇ ਮਨੀਗ੍ਰਾਮ ਰਾਹੀਂ।
ਹਾਂ ਹਾਂ। ਅੱਛਾ, ਠੀਕ ਹੈ। ਹੁਣ ਅੱਛਾ ਵੀਰ, ਹੁਣ ਉਹ ਚਲੇ ਗਈ ਆ, ਆਉਣਾ ਚਾਹੁੰਦੀ ਹੈ, ਤੇਰਾ ਡਿਵੋਰਸ ਹੋ ਗਿਆ।
ਨਹੀਂ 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 ਨਹੀਂ, ਉਹ ਤਾਂ ਇਹਨੇ ਜਦੋਂ ਸੈਪਰੇਟ ਹੋ ਗਏ, ਸੈਪਰੇਟ ਹੋ ਗਏ ਸੀ, ਮੇਰੇ ਕੋਲ ਸੈਪਰੇਟ ਹੋ ਗਿਆ।
ਹਾਂਜੀ।
ਹੁਣ ਇਹ ਮੈਨੂੰ ਗੁਰਦੁਆਰੇ ਟੱਕਰੀ ਸੀ ਉਸ ਦਿਨ।
ਅੱਛਾ, ਗੁਰਦੁਆਰੇ ਟੱਕਰੀ, ਠੀਕ ਹੈ। ਫਿਰ ਕੀ ਕਹਿੰਦੀ ਮੰਨਦੀ?
ਇਹਦੀ ਭੂਆ ਦੀ ਕੁੜੀ ਨੇ ਮੈਨੂੰ ਕਾਲ ਕੀਤਾ, ਕਹਿੰਦੀ ਵੀਰੇ ਅੱਜ ਆਈ ਵੀ ਹੈ ਜਾਵੜਾ।
ਅੱਛਾ, ਠੀਕ ਹੈ। ਕਿਹਦੀ ਭੂਆ ਦੀ ਕੋਲ ਉਹਦੀ?
ਮੈਂ ਸਾਰਿਆਂ ਨੂੰ ਅਵੇਅਰ ਕਰਨ ਦੀ ਖਾਤਰ ਮੈਂ ਕਿਹਾ ਬਈ ਆਹ ਖੜੀ ਆ, ਇਹ ਹੈਗੀ, ਇਹਨੇ ਮੇਰੇ ਨਾਲ 60 ਲੱਖ ਦੀ ਠੱਗੀ ਮਾਰੀ ਆ, ਇਹ ਮੇਰੇ ਵੀਜ਼ੇ ਤੇ PR ਹੋਈ ਆ, ਸਿਰੇ ਦੀ ਰਾਂਡ ਆ ਇਹ।
ਹੂੰ। ਅੱਛਾ, ਠੀਕ ਹੈ। ਇਦਾਂ ਤੁਸੀਂ ਗੁਰਦੁਆਰੇ 'ਚ ਕਹਿਤਾ ਜਾ ਕੇ ਲੰਗਰ ਹਾਲ 'ਚ। ਹੂੰ।
ਆ ਮੈਂ ਸਾਰੇ ਲੰਗਰ ਹਾਲ 'ਚ ਦੇਖੋ ਜੀ ਐਡੀ ਢੀਠ, ਦੂਜੇ ਦਿਨ ਬਾਅਦ ਗੁਰਦੁਆਰੇ ਦੇ ਵਿੱਚ ਰੋਟੀਆਂ ਲਾਈ ਜਾਵੇ।
ਉੱਥੇ ਲੰਗਰ ਸੇ ਪਾਪ ਬਖਸ਼ਾਉਂਦੀ ਪਈ। 60 ਲੱਖ ਰੁਪਈਆ ਤੁਹਾਡਾ ਲੱਗ ਗਿਆ ਟੋਟਲ ਜਿਹੜਾ ਇੰਡੀਆ ਦਾ ਹੈ ਇਹਦੇ ਤੇ।
ਹਾਂਜੀ ਹਾਂਜੀ ਹਾਂਜੀ, ਮੇਰੇ ਲੱਗਿਆ, ਮੇਰੇ ਅਕਾਊਂਟ ਚੋਂ ਲੱਗਿਆ। ਮੈਂ ਗੁਰੂ ਗ੍ਰੰਥ ਸਾਹਿਬ ਸਿਰ ਤੇ ਚੱਕ ਲੂ ਜੇ 1% ਵੀ ਝੂਠ ਹੋਵੇ।
ਤੇ ਤੁਸੀਂ ਕੰਮ ਕੀ ਕਰਦੇ ਹੋ ਇੰਗਲੈਂਡ ਇੱਥੇ ਆਪਣੇ Australia 'ਚ?
ਮੈਂ ਟਰਾਲਾ ਚਲਾਉਣਾ ਜੀ, ਟਰਾਲਾ।
ਅੱਛਾ, ਟਰਾਲਾ ਚਲਾਉਂਦੇ ਹੋ ਤੇ ਉਹ 'ਚ ਚਾਰ ਪੈਸੇ ਸੇਵ ਕੀਤੇ ਸੀ ਤੇ ਫਿਰ 60 ਲੱਖ ਇਹਦੇ ਤੇ ਲੱਗ।
ਮੈਂ ਤਾਂ ਜੀ ਸੇਵ ਕੀਤੇ ਸੀ ਵੀ ਮੈਂ ਘਰ ਲਊਂਗਾ।
ਓ ਹੋ ਹੋ ਹੋ, ਤੇ ਇਹ ਖਾ ਗਈ ਸਾਰਾ ਹੈ।
ਇਹਨੇ ਮੇਰਾ ਘਰ ਆ ਦਵਾਤਾ, ਨਾਲੇ ਮੇਰਾ ਜਲੂਸ ਕੱਢਤਾ। ਰਿਸ਼ਤੇਦਾਰੀਆਂ 'ਚ ਕਹਿੰਦੀ ਡਰੱਗ ਕਰਦਾ। ਮੈਂ ਭਾਈ ਡਰੱਗ ਟੈਸਟ ਕਰਾਤਾ, ਮੇਰੀ ਡਾਕਟਰ ਆ ਕਿਰਨਜੀਤ ਕੌਰ।
ਅੱਛਾ, ਜਦੋਂ ਤੁਸੀਂ ਗੁਰੂ ਘਰ 'ਚ ਦੂਜੇ ਦਿਨ ਇਹ ਪ੍ਰਸ਼ਾਦੇ ਬਣਾ ਰਹੀ ਸੀਗੀ, ਇਹਦਾ ਮਤਲਬ ਤੁਹਾਡੇ ਟਾਊਨ 'ਚ ਨੇੜੇ ਕਿਤੇ ਤੁਹਾਡੇ ਰਹਿੰਦੀ ਆ, ਹਨਾ? ਤੇ ਫਿਰ ਉਸ ਤੋਂ ਬਾਅਦ ਉਹਨੇ
ਇਹ ਕਰੈਨਬਰਨ ਰਹਿੰਦੀ ਹੈ ਜੀ, ਕਰੈਨਬਰਨ ਈਸਟ, ਨਾਨਕਸਰ 68 ਆ, ਉਹ ਤੇ ਆਉਂਦੀ ਆ। ਗੁਰਦੁਆਰੇ ਕਮੇਟੀ ਨੂੰ ਦੱਸਿਆ, ਸਾਲੇ ਹਿਜੜੇ ਉਹ ਆ ਉਹਨਾਂ। ਮੈਂ ਕਿਹਾ ਚਿੱਟੀ ਸਿਉਂ ਸਾਲੇ ਲੰਗਰ ਖਾਣ ਆਉਂਦੇ ਇੱਥੇ।
<laughs> ਤੇ ਉਹਨਾਂ ਨੇ ਕੋਈ ਮਦਦ ਨਹੀਂ ਕੀਤੀ? ਨਹੀਂ,
ਉਹ ਮੈਂ ਕਿਹਾ ਭੈਣ ਚੋਦੋ, ਤੁਹਾਡਾ ਜੌਨੀ ਬਾਬਾ ਇੱਥੋਂ ਸਾਤੋਂ ਪੈਸੇ ਮੰਗਦਾ ਰਿਹਾ ਸੀ ਗੁਰਦੁਆਰਾ, ਤੁਸੀਂ ਲੋਕਾਂ ਦੇ ਜਵਾਕ ਠੋਕੀ ਜਾਂਦੇ ਹੋ ਭੈਣ ਚੋਦੋ।
ਇਦਾਂ ਆਪਣੇ ਨਾ ਗਾਲਾਂ ਨਾ ਕੱਢੋ ਕਿਉਂਕਿ ਇਹ ਟਿਕਟੌਕ ਨਹੀਂ ਹੈ ਆਪਣਾ।
ਨਹੀਂ ਨਹੀਂ, ਬੋਲਿਆ ਨਹੀਂ ਫਿਰ ਉਹਨਾਂ ਚੋਂ ਕੋਈ।
ਹਾਂਜੀ,
ਮੈਂ ਕਿਹਾ ਮੇਰੇ 'ਚ ਕੋਈ ਗਲਤੀ ਹੈ? ਮੈਂ ਕਿਹਾ ਤੁਸੀਂ ਹਿਜੜੇ ਹੋ ਇਕੱਠੇ ਹੋਏ, ਚਿੱਟੇ ਤੁਹਾਡੇ ਚੋਲੇ ਪਏ, ਚਿੱਟੀ ਸਿਉਂ ਹਿਜੜੇ ਹੋ ਤੇ ਹਿਜੜੇ।
ਨਹੀਂ ਵੀਰ ਦੇਖੋ, ਨਹੀਂ ਵੀਰ ਦੇਖੋ, ਇੱਕ ਪਰਿਵਾਰ ਦਾ ਮਾਮਲਾ ਹੈ ਤਾਂ ਪੁਲਿਸ ਤੇ ਕੋਰਟ ਕਰੇਗੀ, ਗੁਰੂ ਘਰ ਵਾਲੇ ਵਿਚਾਰੀ ਕਮੇਟੀ ਦਾ ਨਹੀਂ ਹੈਗਾ ਵਿੱਚ ਬਾਹਲਾ ਯੋਗਦਾਨ।
ਨਹੀਂ ਜੀ, ਮੈਨੂੰ ਪੁਲਿਸ ਵਾਲਿਆਂ ਨੇ ਕਹਿੰਦੇ ਸੀ, ਕਹਿੰਦੇ ਜੇ ਤੇਰਾ ਨਹੀਂ ਕੰਮ ਲੋਟ ਆਉਂਦਾ ਤੂੰ ਆਪਦੀ ਕਮਿਊਨਿਟੀ 'ਚ ਜਾ।
ਅੱਛਾ, ਉਹ ਕਹਿੰਦੇ ਓਕੇ ਠੀਕ ਹੈ, ਉਹਨਾਂ ਤੁਹਾਨੂੰ ਪਰਮਿਸ਼ਨ ਦਿੱਤੀ।
ਆ ਕਮਿਊਨਿਟੀ ਦਾ ਫਿਰ ਇਹੀ ਹੈ ਮੇਰੀ, ਹੋਰ ਕਮਿਊਨਿਟੀ ਕਿਹੜੀ ਹੈ?
ਹੂੰ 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 ਤੇ ਫਿਰ ਹੁਣ ਫਿਰ ਉਦੋਂ ਬਾਅਦ ਉਹਨੇ ਕੋਈ ਕੀਤੀ ਅਪਰੋਚ ਜਾਂ ਕਿਸੇ ਨੇ ਕਿਹਾ ਵੀ ਚਲੋ ਹੁਣ ਉਹ ਕੁੜੀ ਨੂੰ?
ਉਹਨੇ ਪੁਲਿਸ ਨੂੰ ਕਾਲ ਕੀਤੀ, ਪੁਲਿਸ ਆ ਗਈ। ਪੁਲਿਸ ਵਾਲੇ ਕਹਿੰਦੇ ਇੱਥੇ 60 ਬੰਦੇ ਖੜੇ ਆ, ਇਹਦੇ ਅਗੇਂਸਟ ਤਾਂ ਕਿਸੇ ਨੇ ਗਵਾਹੀ ਨਹੀਂ ਦਿੱਤੀ, ਅਸੀਂ ਕੀ ਕਰੀਏ?
ਅੱਛਾ, ਪੁਲਿਸ ਆ ਗਈ ਪਰ ਉੱਥੇ ਤੁਹਾਡੇ ਖਿਲਾਫ ਕਿਸੇ ਨੇ ਕੋਈ ਬੋਲਿਆ ਨਹੀਂ ਜਿਹੜੇ 60-70 ਬੰਦੇ ਸੀ? ਹੈਂ,
ਉਹ ਬੰਦੇ ਵਿਚਾਰੇ ਦੋ ਤਿੰਨਾਂ ਨੇ ਮੁੰਡਿਆਂ ਨੇ ਕਿਹਾ, ਕਹਿੰਦੇ ਇਹ ਮੁੰਡੇ ਦਾ ਕੋਈ ਕਸੂਰ ਨਹੀਂ, ਇਹਦੇ ਨਾਲ ਧੋਖਾ ਹੋਇਆ, ਇਹਨੇ ਆਪਦੀ ਭੜਾਸ ਕੱਢਣੀ ਸੀ, ਕੱਢ ਲਈ।
ਓਕੇ। ਅੱਛਾ, ਤੇ ਹੁਣ ਫਿਰ ਹੁਣ ਮਾਮਲਾ ਜਿਹੜਾ ਕੀ ਕੀ ਤੁਹਾਨੂੰ ਕਿਹੜੀ ਮਦਦ ਦੀ ਲੋੜ ਆ? ਇੱਕ ਤਾਂ ਮਨਪ੍ਰੀਤ ਵਾਲੀ ਜਿਹੜਾ,
ਹੁਣ ਇੱਕ ਤਾਂ ਮੈਂ ਹੁਣ ਇੰਡੀਆ ਜਾਣਾ ਵਿਆਹ ਕਰਾਉਣ, ਮੈਨੂੰ ਧਮਕੀ ਦਿੰਦੀ, ਇਹਨੇ ਆਪਦੇ ਭਰਾ ਤੋਂ ਦਵਾਈ ਹੈ। ਇਹਦੇ ਭਰਾ ਦਾ ਨਾਂ ਹੈਗਾ ਜੀਤਾ, ਚੁੰਗੀ ਤੋਂ ਆ। ਮੈਨੂੰ ਕਹਿੰਦਾ ਤੈਨੂੰ ਇੱਧਰ ਆ, ਤੈਨੂੰ ਮਰਵਾ ਦਿਆਂਗੇ।
ਹਾਂ ਦੇਖੋ, ਤੁਹਾਨੂੰ ਫੇਰ ਵੀ ਚਲੋ ਉਹ ਪਤਾ ਨਹੀਂ ਜਿਹੜੇ ਮਾਰਨ ਵਾਲੇ ਧਮਕੀਆਂ ਨਹੀਂ ਦਿੰਦੇ ਹੁੰਦੇ, ਇਹ ਤਾਂ ਫੁਕਰੇ ਐਵੇਂ ਛੱਡੀ ਜਾਂਦੇ ਨੇ। ਪਹਿਲੀ ਗੱਲ ਇਹ ਦਿਮਾਗ 'ਚ ਰੱਖੀ ਦੀ ਹੈ।
ਉਹ ਨਹੀਂ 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 ਜੀ, ਉਹ ਥ੍ਰੈਟ ਕਰਦਾ ਫੁਕਰਾ ਜਿਹਾ ਬੰਦਾ।
ਹਾਂਜੀ।
ਅੱਜ ਤੋਂ 2 ਸਾਲ ਪਹਿਲਾਂ ਉਹ ਬੰਦਾ ਮੇਰੇ ਵੱਲ ਸੀ, ਮੈਨੂੰ ਕਹਿੰਦਾ ਸੀ ਬਈ ਇਹ ਆਲੀ ਚੌਂਕ 'ਚ ਗੱਡੀ ਖੜਾ ਜਾਂਦੀ ਹੈ, ਕਹਿੰਦਾ ਪਤਾ ਨਹੀਂ ਕਿਹਦੇ ਨਾਲ ਜਾਂਦੀ ਹੈ, ਰਾਤ ਦਾ 15,000 ਲੈ ਕੇ ਆਉਂਦੀ ਸੀ, ਤੈਨੂੰ ਤਾਂ ਪਤਾ ਹੀ ਨਹੀਂ ਕਹਿੰਦਾ।
ਅੱਛਾ, ਇਹਦਾ ਭਰਾ ਸਕਾ ਜਿਹੜਾ ਇਹ ਤਾਏ ਦਾ ਮੁੰਡਾ, ਉਹ ਕਹਿਣ ਲੱਗ ਪਿਆ ਇਹ ਗੱਲ ਹੈ।
ਹਾਂ, ਤੇ ਫਿਰ ਮੈਨੂੰ ਆਖਿਆ, ਮੈਂ ਕਿਹਾ ਯਾਰ ਮੈਨੂੰ ਤਾਂ ਸਾਲੀ ਹੱਥ ਨਹੀਂ ਲਾਉਣਾ। ਕਹਿੰਦਾ ਤੂੰ ਇੱਥੇ ਲੈ, ਕਹਿੰਦਾ ਉਹਦੀ ਸਾਲੀ ਦੀ ਲੱਤ ਮੈਂ ਤੋੜੂੰਗਾ, ਉਦੋਂ ਬਾਅਦ ਤੂੰ ਇਹਨੂੰ ਚੋਦੀ ਜਾਈਂ ਕਹਿੰਦਾ।
ਹਾਂ, ਇੱਕ ਮੈਂ ਬੇਨਤੀ ਕਰਦਾ, ਆਪ ਥੋੜਾ ਜਿਹਾ ਸ਼ਬਦ ਜਿਹੜੇ ਮੇਰਾ ਵੀ ਰਿਸਪੈਕਟਫੁਲ ਰੱਖਣੇ ਆ।
ਨਹੀਂ ਨਹੀਂ, ਮੈਂ ਜਿਵੇਂ ਉਹ ਬੰਦੇ ਨੇ ਕਿਹਾ ਮੈਂ ਉਵੇਂ ਕਿਹਾ, ਉਹ ਬਾਕੀ ਤੁਸੀਂ ਬੀਪ ਲਾ ਦਿਓ ਤੇ।
ਹਾਂ, ਨਹੀਂ, ਪਰ ਬੀਪ ਨਹੀਂ ਆਤੇ ਕਿਉਂਕਿ ਆਪਣੇ ਪਰਿਵਾਰ ਬਹੁਤ ਸੌਂਦੇ ਤਰੀਕੇ ਨਾਲ ਗੱਲ। ਅੱਛਾ, ਹੁਣ ਤੁਸੀਂ ਕੀ ਚਾਹੁੰਦੇ ਹੋ ਬਈ ਤੁਸੀਂ ਵਿਆਹ ਕਰਾਉਣ ਜਾਣਾ?
ਮੈਂ ਚਾਹੁੰਦਾ ਜੀ ਪੈਸਾ ਗਿਆ ਗਿਆ, ਜਿਹੜਾ ਮੇਰਾ 18 ਲੱਖ ਦੇ ਪ੍ਰੂਫ ਆ, ਬਾਕੀ ਮੇਰਾ 16 ਤੋਲੇ ਸੋਨਾ ਪਾਇਆ, ਮੇਰਾ ਵਾਪਸ ਚਾਹੀਦਾ। ਨਹੀਂ ਮੈਂ ਜਾ ਕੇ ਕੰਪਲੇਂਟ ਕਰੂੰ ਇਹਦੀ ਐਮਬੈਸੀ ਤਾਂ ਮੈਂ ਕਰਤੀ ਵੀ ਇਹਨੂੰ ਰਿਪੋਰਟ ਕਰੋ।
ਹੂੰ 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 ਓਕੇ, ਨਹੀਂ ਨਹੀਂ, ਅੰਬੈਸੀ ਜਿਹੜੀ ਇੰਡੀਆ ਦੀ।
ਕਿਉਂਕਿ ਹੁਣ ਤਾਂ ਜੀ ਮੈਂ ਉਹ ਹੱਦ ਤੱਕ ਜਾਊਂਗਾ ਜਿੱਥੇ ਤੱਕ ਮੈਨੂੰ ਮੇਰਾ ਲਾਇਰ ਕਹਿੰਦਾ।
ਹਾਂ, ਤੁਸੀਂ ਨਾ ਇਦਾਂ ਕਰੋ, ਮੇਰਾ ਇੱਕ ਸੈੱਲ ਫੋਨ ਹੈ।
ਇੱਕ ਗੱਲ ਸੱਚ, ਮੈਂ ਭਾਈ ਸੱਚ 2023 ਤੋਂ ਬਾਅਦ ਮੈਂ ਟਰਾਲਾ ਚਲਾਉਂਦਾ ਚਲਾਉਂਦਾ ਬਿਮਾਰ ਹੋ ਗਿਆ, ਮੈਨੂੰ ਹੋ ਗਿਆ ਡਿਪਰੈਸ਼ਨ।
ਹਾਂਜੀ, ਓਕੇ, ਹੂੰ ਹੂੰ
ਇੱਕ ਸਾਲ ਮੈਂ ਘਰੇ ਪਿਆ ਰਿਹਾ, ਮੇਰੇ ਵਾਲ ਜੁੜ ਗਏ, ਮੈਂ ਨਹਾਤਾ ਨਹੀਂ।
ਅੱਛਾ, ਹੂੰ ਹੂੰ
ਤੇ ਫਿਰ ਭਾਈ ਮੈਂ 15 ਜਨਵਰੀ 2025 ਨੂੰ ਹੋ ਗਿਆ ਹੋਮਲੈਸ।
ਹੂੰ ਹੂੰ
ਮੈਂ ਵੈਰਬੀ ਸ਼ਾਪਿੰਗ ਸੈਂਟਰ ਦੇ ਪਲਾਜ਼ੇ ਦੇ ਪਿੱਛੇ ਹੋਪਰ ਕ੍ਰੋਸਿੰਗ ਕਾਰ ਪਾਰਕ ਆ, ਉਹਦੇ ਵਿੱਚ ਸੌਂਦਾ ਰਿਹਾ ਰਾਤ ਨੂੰ, ਦਿਨੇ ਵੈਰਬੀ ਸ਼ਾਪਿੰਗ ਸੈਂਟਰ 'ਚ ਬੈਠਾ ਰਹਿੰਦਾ ਸੀ, ਵੱਡਾ ਪਲਾਜ਼ਾ।
ਹੂੰ ਤੇ ਹੁਣ
ਉੱਥੇ ਮੇਰਾ ਫਰੈਂਡ ਬੌਬੀ, ਉਹ ਮੇਰੇ ਨਾਲ ਟਰਾਲਾ ਚਲਾਉਂਦਾ ਸੀ, ਉਹ ਮੈਨੂੰ ਮਿਲਿਆ, ਉਹ ਡਾਕਟਰ ਦੇ ਲੈ ਗਿਆ, ਮੈਂ 2 ਵੀਕਾਂ 'ਚ ਰਿਕਵਰ ਕਰ ਗਿਆ ਸਾਰਾ ਕੁਝ।
ਹਾਂ, ਨਹੀਂ, ਤੁਸੀਂ ਕੀ ਕਰਨਾ ਹੈਗਾ, ਚਲੋ ਉਹ ਕੋਈ ਵੱਖਰੀ ਚੀਜ਼ ਆ। ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਤੇ ਕੋਈ ਝੂਠਾ ਕੇਸ ਪਾਵੇਗਾ, ਮਨਪ੍ਰੀਤ ਆਲੀ ਬੰਦਾ ਚੰਗਾ, ਮੇਰੇ ਮਾੜੇ ਮੋਟੇ ਉਹਦੇ ਨਾਲ ਲਿੰਕ ਹੈਗੇ ਨੇ, ਉਹਦਾ ਭਰਾ ਇੱਥੇ ਰਹਿੰਦਾ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਜੇ ਉੱਥੇ ਚਾਹੀਦਾ ਤੇ ਜਾਂ ਤੁਹਾਨੂੰ।
ਨਹੀਂ ਨਹੀਂ ਵੀਰੇ, ਮੈਂ ਤੇਰੇ ਤੱਕ ਤਾਂ ਕਹਿ, ਤੂੰ ਗੱਲਾਂ ਕਰਦਾ ਸਿੱਧੀਆਂ ਤੇ ਸਪਸ਼ਟ। ਮੈਂ ਤੁਹਾਡੇ ਤੱਕ ਤਾਂ ਸੰਪਰਕ ਕੀਤਾ, ਤੁਸੀਂ ਮੇਰਾ ਸੋਲੂਸ਼ਨ ਕਰਾਓ ਬਈ ਮੈਂ ਕੱਲ੍ਹ ਨੂੰ ਵਿਆਹ ਕਰਾਉਣ ਜਾਣਾ, ਮੇਰੀ ਇੰਗੇਜਮੈਂਟ ਹੋਈ ਹੈ ਛਾਪਿਆਂ ਵਾਲੀ, ਮੈਂ ਇਹ ਵੀ ਦੱਸ ਦਿੰਦਾ, ਚਾਹੇ ਮੇਰਾ ਕੋਈ ਭਾਨੀ ਮਾਰ ਦੇ ਬਈ।
ਹਾਂ, ਨਹੀਂ ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਮੇਰਾ ਇੱਕ ਮਿੰਟ, ਮੇਰਾ ਵੀਰ ਧਿਆਨ ਨਾਲ ਗੱਲ ਸੁਣੋ। ਦੇਖੋ, ਜਿਹੜਾ 60 ਲੱਖ ਰੁਪਈਆ ਉਹਦੇ ਤੇ ਵਿੱਚ ਤਾਂ ਆਪਾਂ ਕੁਝ ਨਹੀਂ ਕਰ ਸਕਦੇ, ਡਿਪੋਰਟ ਕਰਨ 'ਚ ਕੁਝ ਨਹੀਂ ਕਰ ਸਕਦੇ, ਪਰ ਤੇ ਇਹ ਹੈਗਾ ਵੀ ਜਿਹੜਾ ਇੰਡੀਆ ਦੇ ਵਿੱਚ ਤੇਰੇ ਤੇ ਕੋਈ ਝੂਠਾ ਕੇਸ ਕੂਸ ਨਹੀਂ ਪੈਣ ਦਿੰਦੇ, ਮਨਪ੍ਰੀਤ ਆਲੀ ਜਾਂ ਕੋਈ ਇਸੇ ਦਾ ਤੇਰੇ ਤੇ ਪ੍ਰੈਸ਼ਰ ਨਹੀਂ ਪਵੇਗਾ, ਆਪਣਾ ਵਿਆਹ ਕਰਾ।
ਹਾਂ
ਪਰ ਜੇ ਕੋਈ ਬੰਦਾ ਅੰਦਰਗਤੀ ਧਮਕੀ ਦੇ ਕੇ ਮਾਰਨ ਦੀ ਗੱਲ ਕਰਦਾ ਤੇ ਤੁਹਾਨੂੰ ਥੋੜਾ ਬਹੁਤਾ ਪ੍ਰੀਕਾਸ਼ਨ ਟੇਕ ਕੇਅਰ ਆਪਣੀ ਆਪ ਦੀ ਕਰਨੀ ਪੈਣੀ ਆ, ਪਰ ਜਿਹੜਾ ਕਾਨੂੰਨ ਦਾ ਸਿਸਟਮ ਹੈ ਉਹਦੇ 'ਚ ਆਪਾਂ ਮਦਦ ਕਰ ਦਿਆਂਗੇ ਤੇਰੀ, ਜਿਹੜੀ ਲੋੜ ਹੈ ਦੱਸ ਦਿਓ।
ਹਾਂਜੀ ਹਾਂ, ਮੈਂ ਆਸਟ੍ਰੇਲੀਆ ਨਾ, ਸੌਰੀ ਇੰਡੀਆ, ਮੈਨੂੰ ਇੱਥੇ ਪੰਜਾਬੀ ਪੁਲਿਸ ਵਾਲਾ ਟੱਕਰਿਆ, ਉਹ ਮੈਨੂੰ ਕਹਿੰਦਾ ਚੁੱਪ ਕਰਕੇ ਜਾ ਕੇ ਇਹਦਾ ਡੇਟ ਆਫ ਬਰਥ ਲਿਖਾ ਦੇ ਇੰਡੀਅਨ ਐਮਬੈਸੀ 'ਚ ਵੀ ਮੈਨੂੰ ਇਹ ਤੋਂ ਖਤਰਾ, ਕੱਲ੍ਹ ਨੂੰ ਮੈਂ ਇੰਡੀਆ ਵਿਆਹ ਕਰਾਉਣ ਗਿਆ, ਜੇ ਮੈਨੂੰ ਕੋਈ ਹੈਪਨ ਹੋਇਆ ਮੇਰੀ ਜ਼ਿੰਮੇਵਾਰ ਆ ਮੇਰੀ ਐਕਸ ਹੋਊਗੀ ਜਸਪ੍ਰੀਤ ਕੌਰ, ਸੌਰੀ ਜਸਵੀਰ ਕੌਰ ਜੱਸੀ।
ਠੀਕ ਹੈ, ਨੋ ਪ੍ਰੋਬਲਮ। ਸੋ ਤੁਸੀਂ ਨਾ ਮੇਰਾ ਸੈੱਲ ਫੋਨ।
ਤੇ ਦੇਖੋ ਜੀ, ਇਹਦਾ ਮੇਰੇ ਕੋਲ ਪਾਸਪੋਰਟ ਵੀ, ਇਹਦੀ ਡੇਟ ਆਫ ਬਰਥ ਹੈਗੀ 19/11/1988।
ਹਾਂਜੀ, ਠੀਕ ਹੈ, ਠੀਕ ਹੈ, ਤੇ ਕੋਈ ਗੱਲ ਨਹੀਂ ਮੇਰਾ ਵੀਰ।
ਇਹਦੀ ਈਮੇਲ ਹੈਗੀ ਆ, ਉਹ ਵੀ ਦੱਸ ਦਿਆਂ।
ਹਾਂਜੀ, ਈਮੇਲ ਕਾਹਤੇ ਆਪਾਂ ਦੱਸਣੀ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਪਰ ਤੁਸੀਂ ਮੇਰਾ ਸੈੱਲ ਫੋਨ ਕੋਲੇ ਰੱਖੋ, ਜੇ ਤੁਹਾਨੂੰ ਪੰਜਾਬ 'ਚ ਕਿਤੇ ਕੋਈ ਟਰਬਲ ਆਈ ਤਾਂ ਮੈਨੂੰ ਕਾਲ ਕਰ ਲਿਓ, ਮੈਸੇਜ ਛੱਡ ਦਿਓ, ਮੈਂ ਤੁਹਾਨੂੰ ਆਪ ਕਾਲ ਕਰ ਲਾਂਗਾ।
ਹਾਂ, ਵੀਰ ਬਣ ਕੇ ਇੰਨੀ ਕੁ ਗੱਲ ਜ਼ਰੂਰ ਕਰੀ, ਜਿਹੜਾ ਤੂੰ ਆਲੀ ਦੇ ਸੰਬੰਧ ਆ ਕਿ ਉਹ ਬੰਦਾ ਕਿ ਉਹਦੇ ਨਾਲ ਗੱਲ ਕਰੋ ਬਈ, ਜਾਂ ਉਹਨਾਂ ਦੀ ਫੈਮਿਲੀ, ਇਹਦਾ ਇੱਕ ਤਾਇਆ ਜੀ, ਇਕੱਲਾ ਤਾਇਆ ਹੀ ਘਰੇ ਰਹਿੰਦਾ ਇਹਦਾ ਇੰਡੀਆ।
ਨੋ ਪ੍ਰੋਬਲਮ। ਨਹੀਂ, ਮੈਂ ਵੀਰ ਵੀਰ ਮਨਪ੍ਰੀਤ ਆਲੀ ਤੈਨੂੰ ਕਦੀ ਵੀ ਧਮਕੀ ਨਹੀਂ ਦਵਾ ਸਕਦਾ, ਆਈ ਨੋ ਹਿਮ, ਇਦਾਂ ਦਾ ਨਹੀਂ ਉਹ ਬੰਦਾ, ਉਹ ਅਕਾਲੀਆਂ 'ਚ ਕੋਈ ਬੰਦਾ ਘੈਂਟ ਹੈ, ਉਹ ਬੰਦਾ ਮਾੜਾ ਨਹੀਂ ਹੈ, ਪਰ ਇਸ।
ਹਾਂਜੀ, ਤੇ ਬਾਕੀ ਮੈਂ।